ਦਾ ਸਾਰਾ ਹੀ ਮੇਰੇ ਇਲਾਕਾ ਨਿਵਾਸੀਆਂ ਦੇ ਕਰਕੇ, ਮੇਰੀ ਟੀਮ ਦੇ ਸਦਕਾ।
ਬੜਾ ਲੋਕਾਂ ਦਾ ਲਾਂਭਾ ਹੁੰਦਾ ਵੀ ਯਾਰ ਅਸੀਂ ਜਦੋਂ ਕਿਤੇ ਕੌਂਸਲਰ ਬਣਾਉਂਦੇ ਆ ਤੇ ਕੌਂਸਲਰ ਵੀ ਬੜੀ ਗੱਲ ਹੁੰਦੀ ਆ ਵੀ ਨੌਂ ਤੋਂ ਪੰਜ ਇੱਕ ਸਮਾਂ ਰੱਖਿਆ ਹੁੰਦਾ ਉਹਨਾਂ ਨੇ ਵੀ ਇਸ ਵੇਲੇ ਕੰਮ ਕਰਾ ਸਕਦੇ ਆ। ਉਸ ਤੋਂ ਬਾਅਦ ਲੋਕੀ ਕਹਿੰਦੇ ਨੇ ਆ ਵੀ ਮੋਹਰ ਲਵਾਉਣੀ ਹੋਵੇ ਤਾਂ ਮਗਰ ਮਗਰ ਫਿਰਨਾ ਪੈਂਦਾ ਕੌਂਸਲਰ ਦੇ।
ਦੇਖੋ ਜੀ, ਉਹਨਾਂ ਜਿਹੜੇ ਕੌਂਸਲਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਵਾਸਤੇ ਉਹ ਲੋਕ ਹੋਣਗੇ, ਉਹਨਾਂ ਵਾਸਤੇ ਉਹ ਵੋਟਾਂ ਹੋਣਗੀਆਂ, ਮੇਰੇ ਵਾਸਤੇ ਮੇਰਾ ਪਰਿਵਾਰ ਆ। ਤੋਂ ਬਾਕੀ ਮੋਹਰ ਦੀ ਗੱਲ ਆ ਜੀ, ਮੋਹਰ ਤਾਂ ਮੇਰੇ ਇੱਕ ਕੋਲ ਆ, ਚੌਵੀ ਘੰਟੇ ਮੇਰੇ ਕੋਲ ਜੇਬ ਦੇ ਵਿੱਚ ਹੀ ਰਹਿੰਦੀ ਆ, ਜਿੱਥੇ ਕੋਈ ਮਿਲਦਾ ਜਿਹਨੂੰ ਲੋੜ ਆ ਉੱਥੇ ਕੱਢ ਕੇ ਲਾ ਦਈਦੀ ਆ। ਸੋ ਮੋਹਰ ਦੀ ਜੇ ਕੋਈ ਬਜ਼ੁਰਗ ਆ, ਭੈਣ ਭਰਾ, ਸਾਡੀ ਭੈਣ ਆ ਜਿਹੜੀ ਨਹੀਂ ਆ ਸਕਦੀ, ਮੈਂ ਤਾਂ ਘਰ ਜਾ ਕੇ ਵੀ ਉਹਨਾਂ ਦੇ ਫੋਨ ਕਰਕੇ ਜਾ ਕੇ ਮੋਹਰ ਲਾ ਕੇ ਆ ਦਿੰਦਾ।
ਕੋਈ ਪਾਰਟੀ ਦਾ ਕੌਂਸਲਰ ਬਣਦਾ ਜਾਂ ਸਰਕਾਰ ਬਣਦੀ ਆ ਤੇ ਕਿਸੇ ਦਾ ਪੱਖਪਾਤ ਬੜਾ ਕੀਤਾ ਜਾਂਦਾ, ਯਾਰ ਇਹ ਗਲੀ ਆ ਫਲਾਣੇ ਦੀ, ਇਲਾਕੇ ਦੀ ਆ, ਫਲਾਣੇ ਦੇ ਬੰਦੇ ਦੀ ਆ, ਇਹਦੀ ਗਲੀ ਨਹੀਂ ਬਣਾਉਣੀ।
ਸੋ ਇਹ ਜਿਹੜੀ ਵੋਟਾਂ ਦੀ ਰਾਜਨੀਤੀ ਹੈ ਜੀ, ਇਹ ਸਾਡੇ ਹਿੱਸੇ ਨਾ ਹੀ ਨਹੀਂ ਆਈ ਆ। ਸੋ ਅਸੀਂ ਪਰਮਾਤਮਾ ਅੱਗੇ ਇਹੀ ਕਰਦੇ ਕਿ ਸੋਚ ਸਾਡੀ ਇੱਦਾਂ ਦੀ ਬਣਾਈ ਰੱਖੇ ਕਿ ਵੋਟਾਂ ਦੀ ਰਾਜਨੀਤੀ ਨਾ ਕਰੀਏ। ਅਤੇ ਬਾਕੀ ਜੇ ਗੱਲ ਕਰੀਏ ਸਾਡੀ ਆਮ ਆਦਮੀ ਪਾਰਟੀ ਦੀ, ਕਿ ਆਪਾਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਦੀ ਦੋ ਹਜ਼ਾਰ ਪੱਚੀ ਤੱਕ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਅਸੀਂ ਤੇਰ੍ਹਾਂ ਤੋਂ ਚੌਦਾਂ ਕਰੋੜ ਦੇ ਕੰਮ ਵਾਰਡ ਵਿੱਚ ਕਰਵਾ ਚੁੱਕੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਰਫ਼ਤਾਰ ਆ ਹੋਰ ਵੀ ਤੇਜ਼ ਹੋਊਗੀ ਕੰਮਾਂ ਦੀ ਅਤੇ ਇਲਾਕੇ ਨੂੰ ਇੱਕ ਵਧੀਆ ਸੇਧ ਦੇਣ ਵਾਲਾ ਇਲਾਕਾ ਪੂਰੇ ਸ਼ਹਿਰ ਦੇ ਵਿੱਚ ਬਿਆਸੀ ਨੰਬਰ ਵਾਰਡ ਜਾਣੀ ਜਾਊਗੀ।
ਤੇ ਤਕਰੀਬਨ ਰਾਤ ਨੂੰ ਕਦੀ ਨਾ ਕਦੀ ਫੋਨ ਆ ਹੀ ਜਾਂਦਾ, ਹੁਣ ਵੀ ਦੇਖੋ ਵੱਜ ਰਿਹਾ। ਇਸੇ ਤਰ੍ਹਾਂ ਹੀ ਸਾਨੂੰ ਲੋਕਾਂ ਦੇ ਫੋਨ ਆ ਜਾਂਦੇ ਆ ਗਲੀਆਂ ਦੇ ਵਿੱਚੋਂ ਵੀ, ਆ ਕੌਂਸਲਰ ਸਾਹਿਬ ਦੀ ਗੱਡੀ ਇੱਧਰੋਂ ਲੰਘੀ ਆ, ਲੱਗਦਾ ਕੋਈ ਕੰਮ ਕਰਾ ਕੇ ਆ ਰਹੇ ਆ।
ਜਿੰਨੀ ਇਹਦੇ 'ਚ ਲੱਗਣੇ ਆ, ਮੇਰਾ ਖਿਆਲ ਹੈ ਕਿ ਆਉਂਦੇ ਸਮੇਂ 'ਚ ਕੋਈ ਕੰਮ ਨਹੀਂ ਰਹਿ ਜੂ ਇਸ ਪਿੰਡ 'ਚ। ਕੋਈ ਇਹ ਨਹੀਂ ਕਹੂਗਾ ਮੇਰੀ ਗਲੀ ਰਹਿ ਗਈ ਆ, ਮੇਰਾ ਆਹ ਚੀਜ਼ ਰਹਿ ਗਈ ਆ।
ਮਤਲਬ ਕੁੱਲ ਮਿਲਾ ਕੇ ਇਹ ਜਿਹੜਾ ਸਾਡਾ ਨੌਜਵਾਨ ਆਗੂ ਆ, ਇਹਦਾ ਇੱਕੋ ਹੀ ਸੁਪਨਾ ਆ ਕਿ ਜੇ ਮੈਨੂੰ ਜਨਤਾ ਨੇ ਪਿਆਰ ਦਿੱਤਾ ਆ ਤੇ ਮੈਂ ਇਹਨਾਂ ਦੇ ਪਿਆਰ ਤੇ ਪੂਰਾ ਉਤਰਨਾ ਆ, ਮੈਂ ਵੱਧ ਤੋਂ ਵੱਧ ਇਲਾਕੇ ਦੇ ਕੰਮ ਕਰਾਉਣੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਵਾਰਡ ਨੰਬਰ ਬਿਆਸੀ ਦਾ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਕਿਉਂਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਜਿਹੜੇ ਕਿ ਨੌਜਵਾਨ ਨੇ ਅਤੇ ਆਪਣੇ ਇਲਾਕੇ ਵਿੱਚ ਸੇਵਾ ਵੀ ਕਰ ਰਹੇ ਨੇ। ਖਾਸ ਕਰਕੇ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਲੋਕਾਂ ਦਾ ਇਹ ਬੜਾ ਲਾਂਭਾ ਹੁੰਦਾ ਵੀ ਯਾਰ ਕੌਂਸਲ ਤੇ ਬਣਾ ਦਿੱਤਾ ਵਾ ਬਾਈ, ਪੰਜ ਸਾਲ ਮਗਰ ਮਗਰ ਫਿਰਨਾ ਪੈਂਦਾ ਤੇ ਖਾਸ ਕਰਕੇ ਜਦੋਂ ਕਿਤੇ ਸੀਵਰੇਜ ਖਰਾ ਪ੍ਰੋਬਲਮ ਆਉਂਦੀ ਆ ਤੇ ਦੇਖਿਆ ਵੀ ਕਈ ਜਿਹੜੇ ਅਫਸਰ ਨੇ ਨੌਂ ਤੋਂ ਪੰਜ ਤੱਕ ਡਿਊਟੀ ਨਿਭਾਉਂਦੇ ਨੇ, ਉਸ ਤੋਂ ਬਾਅਦ ਕਹਿ ਦਿੰਦੇ ਨੇ ਵੀ ਅਸੀਂ ਹੁਣ ਨਹੀਂ ਕੰਮ ਕਰ ਸਕਦੇ, ਕੱਲ੍ਹ ਆਵਾਂਗੇ। ਪਰ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਵਾਰਡ ਨੰਬਰ ਬਿਆਸੀ ਦੀਆਂ, ਰਾਤ ਦੇ ਗਿਆਰਾਂ ਵੱਜ ਗਏ ਨੇ, ਇੱਕ ਤਸਵੀਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ ਅਤੇ ਸਰਦਾਰ ਸੰਦੀਪ ਸਿੰਘ ਕੌਂਸਲਰ ਵੱਲੋਂ ਜਿਹੜੇ ਕਿ ਮੁਲਾਜ਼ਮ ਨੇ ਉਹਨਾਂ ਨੂੰ ਸਰਕਾਰੀ ਗੱਡੀ ਬੁਲਾ ਕੇ ਇੱਥੇ ਸੀਵਰੇਜ ਦਾ ਕੰਮ ਕਰਾਇਆ ਜਾ ਰਿਹਾ। ਸੰਦੀਪ ਕੌਂਸਲਰ ਸਾਡੇ ਨਾਲ ਗੱਲਬਾਤ ਕਰਾਂਗੇ। ਸੰਦੀਪ ਜੀ, ਅਸੀਂ ਦੇਖਿਆ ਵੀ ਦਿਨੇ ਨਹੀਂ ਕੰਮ ਕਰਦੇ ਕਈ ਸਰਕਾਰੀ ਮੁਲਾਜ਼ਮ ਤੇ ਤੁਸੀਂ ਰਾਤ ਦੇ ਗਿਆਰਾਂ ਗਿਆਰਾਂ ਵਜੇ ਬੁਲਾ ਕੇ ਕੰਮ ਕਰਾ ਰਹੇ ਹੋ, ਇੰਨਾ ਜਜ਼ਬਾ, ਇੰਨਾ ਜਨੂੰਨ ਕਿੱਥੋਂ ਆ ਗਿਆ ਤੁਹਾਡੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪ ਜੀ ਦਾ ਵੀ ਕਿ ਟਾਈਮ ਤੁਸੀਂ ਦੇਖੋ ਰਾਤ ਦੇ ਤਕਰੀਬਨ ਸਵਾ ਗਿਆਰਾਂ ਹੋ ਰਹੇ ਨੇ, ਸੋ ਤੁਸੀਂ ਵੀ ਪਹੁੰਚੇ ਹੋ, ਤੁਹਾਨੂੰ ਵੀ ਧੰਨਵਾਦ ਤੁਹਾਡਾ ਵੀ ਇੱਥੇ ਆ ਕੇ। ਸੋ ਜੇ ਗੱਲ ਕਰੀਏ ਜਜ਼ਬੇ ਦੀ ਤਾਂ ਜਿਹੜੇ ਇਲਾਕੇ ਦੇ ਵਿੱਚੋਂ ਮੈਂ ਬਿਲੋਂਗ ਕਰਦਾ ਜੀ, ਵਾਰਡ ਨੰਬਰ ਬਿਆਸੀ ਦੇ ਵਿੱਚ ਕਾਲਾ ਪਿੰਡ ਆ ਜਿੱਥੇ ਅਸੀਂ ਅੱਜ ਖੜ੍ਹੇ ਹਾਂ।
ਸੋ ਇਸ ਇਲਾਕੇ ਦੀ ਗੱਲ ਕਰੀਏ ਤਾਂ ਜਿਹੜਾ ਪਿੰਡ ਆ ਸਾਡਾ, ਇਹ ਸਾਡੇ ਇਲਾਕੇ ਦੇ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਹੋਏ ਨੇ, ਜਿਨ੍ਹਾਂ ਦਾ ਜਨਮ ਸਥਾਨ ਆ ਇੱਥੋਂ ਦਾ। ਸੋ ਪਿੰਡ ਸਾਡਾ ਬਹੁਤ ਹੀ ਇਤਿਹਾਸਕ ਆ ਅਤੇ ਬਹੁਤ ਹੀ ਕਰਮਾਂ ਵਾਲਾ, ਇੱਥੇ ਸੰਤ ਸਾਡੇ ਜਿਹੜੇ ਜਨਮ ਸਥਾਨ ਆ ਉਹਨਾਂ ਦਾ। ਸੋ ਉਸ ਦੇ ਨਾਲ ਜੇ ਗੱਲ ਕਰੀਏ ਕੰਮਾਂ ਦੀ, ਪਿਛਲੇ ਕੁਝ ਦਸ ਪੰਦਰਾਂ ਵੀਹ ਸਾਲ ਤੋਂ ਸਾਡਾ ਜਿਹੜਾ ਏਰੀਆ ਸੀਗਾ, ਇਹ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਅਣਗਹਿਲੀਆਂ ਦੇ ਕਰਕੇ ਇੰਨਾ ਕੁ ਬੈਕਫੁੱਟ 'ਤੇ ਚਲ ਗਿਆ ਸੀਗਾ ਕਿ ਇੱਥੋਂ ਕਿਸੇ ਨੇ ਆਉਣਾ ਤੇ ਦੂਰ ਕੀ ਬਾਹਰੋਂ ਬਾਹਰੋਂ ਹੀ ਹੋ ਕੇ ਕਹਿ ਦਿੰਦੇ ਸੀਗੇ ਵੀ ਕਾਲੇ ਪਿੰਡ ਨਹੀਂ ਜਾਣਾ ਜੀ। ਸੋ ਇਹ ਸਾਡੇ ਇਲਾਕੇ ਦੇ ਹਾਲਾਤ ਸੀਗੇ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੋਂ ਦੀ ਜੇ ਗੱਲ ਕਰੀਏ। ਸੋ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜੀ, ਤੁਸੀਂ ਮੇਰੇ ਇਲਾਕਾ ਨਿਵਾਸੀ ਮੇਰੇ ਨਾਲ ਖਲੋਤੇ ਨੇ, ਰਾਤ ਦੇ ਤਕਰੀਬਨ ਗਿਆਰਾਂ ਵਜੇ ਨੇ। ਸੋ ਇਸ ਟਾਈਮ ਸੌਣ ਦਾ ਹੁੰਦਾ ਆ, ਬਟ ਇਹ ਜਜ਼ਬਾ ਅਗਰ ਮੇਰੇ ਵਿੱਚ, ਇਹ ਕੰਮ ਕਰਾਉਣ ਦਾ ਜਜ਼ਬਾ ਅਗਰ ਆਇਆ ਤਾਂ ਸਾਰਾ ਦਾ ਸਾਰਾ ਹੀ ਮੇਰੇ ਇਲਾਕਾ ਨਿਵਾਸੀਆਂ ਦੇ ਕਰਕੇ, ਮੇਰੀ ਟੀਮ ਦੇ ਸਦਕਾ, ਜਿਨ੍ਹਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਪਹਿਲੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਖੜ੍ਹੇ ਸੀਗੇ ਜਦੋਂ ਆਪਾਂ ਰਾਜਨੀਤੀ ਸਟਾਰਟਿੰਗ ਕੀਤੀ, ਅੱਜ ਵੀ ਖੜ੍ਹੇ ਨੇ। ਅਤੇ ਜਿੰਨਾ ਚਿਰ ਤੱਕ ਮਾਲਕ ਨੇ ਸੇਵਾ ਬਖਸ਼ੀ ਹੈ ਸਾਡੇ ਕੋਲ ਸੇਵਾ ਕਰਾਉਣੀ ਰਾਜਨੀਤੀ ਵਿੱਚ, ਨਾਲ ਖੜ੍ਹੇ ਨੇ ਮੇਰੇ।
ਸੰਦੀਪ ਜੀ, ਖਾਸ ਕਰਕੇ ਬੜਾ ਲੋਕਾਂ ਦਾ ਲਾਂਭਾ ਹੁੰਦਾ ਵੀ ਯਾਰ ਅਸੀਂ ਜਦੋਂ ਕਿਤੇ ਕੌਂਸਲਰ ਬਣਾਉਂਦੇ ਆ ਤੇ ਕੌਂਸਲਰ ਵੀ ਬੜੀ ਗੱਲ ਹੁੰਦੀ ਆ ਵੀ ਨੌ ਤੋਂ ਪੰਜ ਇੱਕ ਸਮਾਂ ਰੱਖਿਆ ਹੁੰਦਾ ਉਹਨਾਂ ਨੇ ਵੀ ਇਸ ਵੇਲੇ ਕੰਮ ਕਰਾ ਸਕਦੇ ਆ। ਉਸ ਤੋਂ ਬਾਅਦ ਲੋਕੀ ਕਹਿੰਦੇ ਨੇ ਆ ਵੀ ਮੋਹਰ ਲਵਾਉਣੀ ਹੋਵੇ ਤਾਂ ਮਗਰ ਮਗਰ ਫਿਰਨਾ ਪੈਂਦਾ ਕੌਂਸਲਰ ਦੇ। ਅਸੀਂ ਦੇਖਿਆ ਤੁਹਾਡੇ ਇਸ ਵੇਲੇ ਵੀ ਤੁਹਾਡੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ ਤੁਹਾਡੇ ਦਫ਼ਤਰ ਦੇ, ਤੇ ਕਈ ਜਿਹੜੇ ਕੌਂਸਲਰ ਹੁੰਦੇ ਨੇ ਉਹ ਕਹਿੰਦੇ ਅਸੀਂ ਵੋਟਾਂ ਲੈ ਲਈਆਂ, ਹੁਣ ਪੰਜ ਸਾਲ ਇਹਨਾਂ ਨੂੰ ਮਗਰ ਮਗਰ ਫਿਰਵਾਉਣਾ ਲੋਕਾਂ ਨੂੰ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਜਿਹੜੇ ਕੌਂਸਲਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਵਾਸਤੇ ਉਹ ਲੋਕ ਹੋਣਗੇ, ਉਹਨਾਂ ਵਾਸਤੇ ਉਹ ਵੋਟਾਂ ਹੋਣਗੀਆਂ। ਮੇਰੇ ਵਾਸਤੇ ਮੇਰਾ ਪਰਿਵਾਰ ਆ, ਮੇਰੇ ਪਰਿਵਾਰ ਤੋਂ ਵੱਧ ਕੇ ਹੈ ਜੀ, ਕਿਉਂਕਿ ਮੇਰੇ ਨਾਲ ਸੁੱਖ ਦੁੱਖ ਦੀ ਘੜੀ ਵਿੱਚ ਵੱਧ ਚੜ੍ਹ ਕੇ ਆਉਂਦੇ ਨੇ। ਸੋ ਇਹ ਮੇਰਾ ਵੀ ਇੱਕ ਐਜ਼ ਆ ਕੌਂਸਲਰ ਹੋਣ ਦੇ ਨਾਤੇ ਮੇਰਾ ਵੀ ਫਰਜ਼ ਆ ਕਿ ਜਦੋਂ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ, ਸੋ ਪਹਿਲ ਦੇ ਆਧਾਰ 'ਤੇ ਪਹੁੰਚ ਕੇ ਉੱਥੇ ਉਹਨੂੰ ਹੱਲ ਕਰਵਾਇਆ ਜਾਵੇ। ਸੋ ਬਾਕੀ ਮੋਹਰ ਦੀ ਗੱਲ ਆ ਜੀ, ਮੋਹਰ ਤਾਂ ਮੇਰੇ ਇੱਕ ਕੋਲ ਆ, ਚੌਵੀ ਘੰਟੇ ਮੇਰੇ ਕੋਲ ਜੇਬ ਦੇ ਵਿੱਚ ਹੀ ਰਹਿੰਦੀ ਆ, ਜਿੱਥੇ ਕੋਈ ਮਿਲਦਾ ਜਿਹਨੂੰ ਲੋੜ ਆ ਉੱਥੇ ਕੱਢ ਕੇ ਲਾ ਦਈਦੀ ਆ। ਬਾਕੀ ਜੇ ਇਲਾਕੇ ਦੀ ਗੱਲ ਕਰੀਏ ਤਾਂ ਮੇਰਾ ਦਫ਼ਤਰ ਜਿਹੜਾ ਵਾ ਤਕਰੀਬਨ ਤੁਸੀਂ ਹੁਣ ਵੀ ਦੇਖੋਗੇ ਗੇਟ ਮੇਰੇ ਘਰ ਦੇ ਦੋਵੇਂ ਖੁੱਲ੍ਹੇ ਨੇ, ਕਿ ਭੈਣ ਭਰਾ ਲੰਘਦਾ ਲੁੰਘਦਾ ਵੀ ਤੁਸੀਂ ਦੇਖੋਗੇ ਵੀ ਇੱਥੋਂ ਲਵਾ ਕੇ ਚੱਲ ਜਾਂਦੇ ਨੇ। ਸੋ ਮੋਹਰ ਦੀ ਜੇ ਕੋਈ ਬਜ਼ੁਰਗ ਆ, ਭੈਣ ਭਰਾ, ਸਾਡੀ ਭੈਣ ਆ ਜਿਹੜੀ ਨਹੀਂ ਆ ਸਕਦੀ, ਮੈਂ ਤਾਂ ਘਰ ਜਾ ਕੇ ਵੀ ਉਹਨਾਂ ਦੇ ਫੋਨ ਕਰਕੇ ਜਾ ਕੇ ਮੋਹਰ ਲਾ ਕੇ ਆ ਦਿੰਦਾ। ਸੋ ਮੋਹਰ ਦੀ ਸਮੱਸਿਆ ਕੋਈ ਜ਼ਿਆਦਾ ਵੱਡੀ ਨਹੀਂ। ਹਾਂ, ਗੱਲ ਇਹ ਆ ਵੀ ਜਿਹਦੇ ਕੰਮ ਕਰਨਾ ਨਾ ਕਿ ਉਹਨੂੰ ਕੋਈ ਬਹਾਨੇ ਦੀ ਲੋੜ ਨਹੀਂ ਹੁੰਦੀ, ਜਿਹਨੇ ਕੰਮ ਕਰਨਾ ਉਹਨੇ ਕਰੀ ਜਾਣਾ ਵਾ। ਸੋ ਜੇ ਪਰਮਾਤਮਾ ਨੇ ਸੇਵਾ ਲਾਈ ਆ, ਸੋ ਕੁਛ ਸੋਚ ਸਮਝ ਕੇ ਲਾਈ ਹੋਊਗੀ। ਸੋ ਗੱਲ ਇਹ ਸਮਝਣ ਦੀ ਆ। ਸੋ ਪਰਮਾਤਮਾ ਅੱਗੇ ਇਹੀ ਬੇਨਤੀ ਆ ਕਿ ਸਾਨੂੰ ਇੰਨੀ ਬਲ ਬੁੱਧੀ ਅਤੇ ਸੋਚ ਬਖਸ਼ੇ ਕਿ ਅਸੀਂ ਆਪਣੇ ਇਲਾਕੇ ਦੇ ਕੰਮ ਜਿਹੜੇ ਪਹਿਲ ਦੇ ਆਧਾਰ 'ਤੇ ਅਤੇ ਵੱਧ ਚੜ੍ਹ ਕੇ ਕਰਾਉਂਦੇ ਰਹੀਏ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਵਾਰਡ ਨੰਬਰ ਬਿਆਸੀ ਦੀਆਂ, ਪਿੰਡ ਕਾਲੇ ਦੀ, ਅੰਮ੍ਰਿਤਸਰ ਦੀਆਂ। ਆਮ ਆਦਮੀ ਪਾਰਟੀ ਦੇ ਕੌਂਸਲਰ ਨੇ। ਅਸੀਂ ਦੇਖਦੇ ਵੀ ਅਕਸਰ ਹਮੇਸ਼ਾ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਆਮ ਘਰਾਂ ਦੇ ਨੌਜਵਾਨ ਨੇ। ਤੇ ਸੰਦੀਪ ਜੀ, ਮੈਨੂੰ ਦੱਸੋ ਵੀ ਤੁਹਾਡਾ ਕੋਈ ਪਿਛੋਕੜ ਤੇ ਨਹੀਂ ਹੈਗਾ, ਜਿਵੇਂ ਤੁਸੀਂ ਕੌਂਸਲ ਟਿਕਟ ਲੜੀ ਆ, ਤੁਹਾਡੇ ਪਰਿਵਾਰ ਚੋਂ ਪਹਿਲਾਂ ਕਿਤੇ ਕੋਈ ਰਾਜਨੀਤੀ 'ਚ ਹੋਇਆ ਹੋਵੇ ਕਿ ਜਾਂ ਤੁਹਾਡਾ ਪਹਿਲੀ ਜਿਹੜੀ ਆ ਤੁਹਾਡੀ ਹਿਸਟਰੀ ਹੈ ਤੁਹਾਡੇ ਪਰਿਵਾਰ 'ਚੋਂ ਤੁਸੀਂ ਪਹਿਲੇ ਕੌਂਸਲਰ ਬਣੇ ਹੋ ਵਾਰਡ 'ਚ?
ਦੇਖੋ ਜੀ, ਰਾਜਨੀਤੀ ਦੀ ਜੇ ਗੱਲ ਕਰੀਏ ਤਾਂ ਮੇਰਾ ਵੀ ਸਾਡੇ ਪਰਿਵਾਰ ਵਿੱਚੋਂ ਪਹਿਲਾਂ ਕੋਈ ਵੀ ਕੋਈ ਪੋਲੀਟੀਕਲੀ ਨਹੀਂ ਸੀਗਾ, ਇਹ ਮੇਰੇ ਹਿੱਸੇ ਹੀ ਸੇਵਾ ਆਈ ਆ। ਸੋ ਇਹ ਮੈਂ ਹੀ ਆਪਣੇ ਪਰਿਵਾਰ ਦੇ ਵਿੱਚੋਂ ਜੇ ਗੱਲ ਕਰੀਏ ਤਾਂ ਐਜ਼ ਅ ਕੌਂਸਲਰ ਮੈਂ ਪਹਿਲਾ ਹੀ ਸ਼ਖਸ ਹਾਂ। ਸੋ ਪੁਰਾਣਾ ਸਾਡਾ ਕੋਈ ਪੋਲੀਟੀਕਲੀ ਬੈਕਗਰਾਉਂਡ ਨਹੀਂ ਹੈਗਾ, ਮੈਂ ਪਹਿਲਾ ਹੀ ਸ਼ਖਸ ਹਾਂ। ਸੋ ਮੈਂ ਤਾਂ ਖੁਸ਼ ਨਸੀਬ ਸਮਝਦਾ ਕਿਉਂਕਿ ਅਸੀਂ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਜਾ ਕੇ ਸੇਵਾ ਕਰੀਦੀ ਆ। ਉਹ ਸੇਵਾ ਇਹੀ ਲੋਕ ਹੁੰਦੇ ਨੇ ਜਿਹੜੇ ਪਿੰਡਾਂ 'ਚੋਂ, ਵਾਰਡਾਂ 'ਚੋਂ, ਇਲਾਕਿਆਂ 'ਚੋਂ ਜਾਂਦੇ ਨੇ ਅਤੇ ਅਸੀਂ ਉੱਥੇ ਉਹਨਾਂ ਦੇ ਜੋੜੇ ਵੀ ਸਾਫ਼ ਕਰੀਦੇ ਆ। ਕਈ ਦੇਖੀਦਾ ਬਾਥਰੂਮ ਵੀ ਸਾਫ਼ ਕਰਦੇ ਨੇ, ਗੁਰੂ ਘਰਾਂ ਦੀ ਸਫਾਈਆਂ ਕਰਦੇ ਨੇ ਇੱਕ ਸੇਵਾ ਭਾਵਨਾ ਸਮਝ ਕੇ। ਸੋ ਮੇਰੇ ਖਿਆਲ ਨਾਲ ਇਹ ਉਹੀ ਸੇਵਾ ਭਾਵਨਾ ਜਿਹੜੀ ਉੱਥੋਂ ਵਾਲੀ ਆ, ਆਪਾਂ ਅਗਰ ਜੇ ਇਕੱਲੇ ਇਕੱਲੇ ਆਪਣੇ ਵਾਰਡ ਦੇ ਵਿੱਚ, ਇਲਾਕਿਆਂ ਵਿੱਚ, ਪਿੰਡਾਂ ਵਿੱਚ ਲੈ ਆਈਏ ਤਾਂ ਮੇਰੇ ਖਿਆਲ ਨਾਲ ਕਿ ਸਾਡੇ ਵਾਰਡ ਪਿੰਡ ਜਿਹੜੇ ਉਹ ਫੁੱਲਾਂ ਵਰਗੇ ਹੋ ਜਾਣਗੇ। ਸੋ ਮੈਂ ਤਾਂ ਸੇਵਾ ਸਮਝ ਕੇ ਹੀ ਇਹ ਸਾਰਾ ਕੰਮ ਆ ਜਿਹੜਾ ਇਲਾਕੇ ਦੇ ਕੰਮ ਹੁੰਦੇ ਨੇ, ਸੇਵਾ ਸਮਝ ਕੇ ਕਰ ਰਿਹਾ। ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਵੀ ਪ੍ਰੋਜੈਕਟ ਨੇ ਇਲਾਕੇ ਦੇ ਵਾਸਤੇ ਜਿਹੜੇ ਅਸੀਂ ਪ੍ਰੋਸੈਸਿੰਗ ਦੇ ਵਿੱਚ ਨੇ ਅਤੇ ਬਹੁਤ ਹੀ ਜਲਦੀ ਤੁਹਾਡੀ ਰਹਿਨੁਮਾਈ, ਤੁਸੀਂ ਵੀ, ਤੁਹਾਨੂੰ ਵੀ ਸੱਦਾ ਦੇਵਾਂਗੇ, ਉਸ ਟਾਈਮ ਵੀ ਤੁਸੀਂ ਪਹੁੰਚੋ। ਸੋ ਆਉਣ ਵਾਲੇ ਦਿਨਾਂ ਵਿੱਚ ਹੋਰ ਅਸੀਂ ਜਿਹੜੀ ਵਿਕਾਸ ਦੀ ਲੜੀ ਉਹਨੂੰ ਤੇਜ਼ ਕਰਨ ਜਾ ਰਹੇ ਹਾਂ। ਸੋ ਇਲਾਕੇ ਦੇ ਵਿੱਚ ਜਿਹੜੇ ਸਾਡੇ ਕੋਈ ਕੰਮ ਰਹਿੰਦੇ ਨੇ ਪਹਿਲ ਦੇ ਆਧਾਰ 'ਤੇ ਕਰਵਾਏ ਜਾਣਗੇ।
ਤੇ ਖਾਸ ਕਰਕੇ ਸੰਦੀਪ ਜੀ, ਇਹ ਬੜਾ ਹਮੇਸ਼ਾ ਅਸੀਂ ਆਉਂਦੇ ਦੇਖਿਆ, ਖਾਸ ਕਰਕੇ ਜਦੋਂ ਵੀ ਕੋਈ ਪਾਰਟੀ ਦਾ ਕੌਂਸਲਰ ਬਣਦਾ ਜਾਂ ਸਰਕਾਰ ਬਣਦੀ ਆ ਤੇ ਕਿਸੇ ਦਾ ਪੱਖਪਾਤ ਬੜਾ ਕੀਤਾ ਜਾਂਦਾ, ਯਾਰ ਇਹ ਗਲੀ ਆ ਫਲਾਣੇ ਦੀ, ਇਲਾਕੇ ਦੀ ਆ, ਫਲਾਣੇ ਦੇ ਬੰਦੇ ਦੀ ਆ, ਇਹਦੀ ਗਲੀ ਨਹੀਂ ਬਣਾਉਣੀ। ਕੀ ਲੱਗਦਾ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਊਗਾ ਤੇ ਆਪਣੇ ਇਲਾਕੇ ਵਿੱਚ ਹਰ ਇੱਕ ਦਾ ਜਿਹਨੇ ਪਾਏ ਵੋਟ ਪਾਈ ਆ ਚਾਹੇ ਨਹੀਂ ਪਾਈ, ਉਹਦਾ ਵੀ ਕੰਮ ਕੀਤਾ ਜਾਊਗਾ ਪਹਿਲ ਦੇ ਆਧਾਰ?
ਦੇਖੋ ਜੀ, ਇਹਦੇ ਵਿੱਚ ਤਾਂ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈ ਜੀ। ਅਸੀਂ ਜਦੋਂ ਤੁਰੇ ਸੀਗੇ ਇੱਕ ਹੀ ਕਸਮ ਖਾਧੀ ਸੀਗੀ ਕਿ ਅਸੀਂ ਵੋਟਾਂ ਦੇ ਮੂੰਹ ਨੂੰ ਕੰਮ ਨਹੀਂ ਕਰਾ ਰਹੇ, ਅਸੀਂ ਕੰਮ ਕਰਾ ਰਹੇ ਹਾਂ ਇਲਾਕੇ ਦੇ ਵਿਕਾਸ ਨੂੰ ਲੈ ਕੇ, ਕਿਉਂਕਿ ਸਾਡਾ ਜਿਹੜਾ ਇਲਾਕਾ ਸੀਗਾ ਵਿਕਾਸ ਤੋਂ ਹੀਣਾ ਹੋ ਗਿਆ, ਹੋ ਚੁੱਕਾ ਸੀਗਾ ਪਿਛਲੇ ਕੁਛ ਟਾਈਮ ਤੋਂ। ਸੋ ਇਹ ਜਿਹੜੀ ਵੋਟਾਂ ਦੀ ਰਾਜਨੀਤੀ ਹੈ ਜੀ, ਇਹ ਸਾਡੇ ਹਿੱਸੇ ਨਾ ਹੀ ਨਹੀਂ ਆਈ ਆ। ਸੋ ਅਸੀਂ ਪਰਮਾਤਮਾ ਅੱਗੇ ਇਹੀ ਕਰਦੇ ਕਿ ਸੋਚ ਸਾਡੀ ਇੱਦਾਂ ਦੀ ਬਣਾਈ ਰੱਖੇ ਕਿ ਵੋਟਾਂ ਦੀ ਰਾਜਨੀਤੀ ਨਾ ਕਰੀਏ, ਪਰਿਵਾਰ ਦੇ ਮੈਂਬਰਾਂ ਵਾਂਗੂ ਅਸੀਂ ਵਾਰਡ ਦੇ ਵਿੱਚ ਰਹਿੰਦੇ ਹਾਂ। ਕੋਈ ਵੀ ਬੰਦਾ ਵੇਖੋ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਤਕਰੀਬਨ ਤਿੰਨ ਸਾਲ ਤੋਂ ਪੋਲੀਟੀਕਲੀ ਆਮ ਆਦਮੀ ਪਾਰਟੀ ਨਾਲ ਜੁੜਿਆ ਹਾਂ। ਸੋ ਪਹਿਲੋਂ ਜਿਹੜੇ ਵੀ ਮੇਰੇ ਨਾਲ ਦੇ ਜਿਹੜੇ ਇੱਥੇ ਮੇਰੇ ਸਾਥੀ ਖੜ੍ਹੇ ਨੇ, ਤੁਹਾਨੂੰ ਪਤਾ ਕਿਸੇ ਨਾ ਕਿਸੇ ਦਾ ਕਿਸੇ ਪੋਲੀਟੀਕਲੀ ਬੈਕਗਰਾਊਂਡ ਦਾ ਸੰਬੰਧ ਹੁੰਦਾ ਹੀ ਹੈ ਜੀ, ਠੀਕ ਹੈ ਜੀ। ਸੋ ਅਗਰ ਇਹ ਮੇਰੇ ਅੱਜ ਨਾਲ ਖੜ੍ਹੇ ਨੇ ਮੇਰੀ ਟੀਮ ਦੇ ਰੂਪ ਵਿੱਚ ਇੱਥੇ, ਸੋ ਇਹ ਤੋਂ ਥੋੜ੍ਹਾ ਜਿਹਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਆਪ ਸਾਹਿਬ ਵੀ ਸਿਆਣੇ ਹੋ ਕਿ ਅਗਰ ਪੱਖਪਾਤ ਨਹੀਂ ਹੋਇਆ ਤਾਂ ਨਾਲ ਮੇਰੇ ਸਾਰੇ ਖੜ੍ਹੇ ਨੇ, ਅਗਰ ਪੱਖਪਾਤ ਵਾਲੀ ਗੱਲ ਹੁੰਦੀ ਤਾਂ ਮੇਰੇ ਖਿਆਲ ਨਾਲ ਇੱਥੇ ਮੈਂ ਇਕੱਲਾ ਹੀ ਖੜ੍ਹਾ ਹੁੰਦਾ ਤੁਹਾਡੇ ਵਿੱਚ। ਸੋ ਇਹੋ ਜਿਹੀ ਕੋਈ ਵੀ ਗੱਲ ਮੇਰੀ ਵਾਰਡ ਦੇ ਵਿੱਚ ਮੈਂ ਆਪ ਪਰਸਨਲੀ ਅਗਰ ਮੈਨੂੰ ਕੋਈ ਲੱਗਦਾ ਤਾਂ ਮੈਂ ਆਪ ਜਾ ਕੇ ਉਹ ਗੱਲ ਕਲੀਅਰ ਕਰਕੇ ਅਤੇ ਕੰਮ ਅਸੀਂ ਪੱਖਪਾਤ ਤੋਂ ਬਿਨਾਂ ਮੇਰੀ ਵਾਰਡ ਵਿੱਚ ਹੋ ਰਹੇ ਨੇ।
ਮੈਨੂੰ ਇਸ ਵੀ ਕੀ ਲੱਗਦਾ ਨਹੀਂ ਵੀ ਤੁਹਾਡੀ ਜਿੱਤ ਦਾ ਕਾਰਨ ਹੈ, ਕਹਿੰਦੇ ਸਭ ਤੋਂ ਪੰਜਾਸੀ ਵਾਰਡਾਂ ਨੇ ਸਭ ਤੋਂ ਵੱਡੀ ਜਿਹੜੀ ਲੀਡ ਨਾਲ ਤੁਸੀਂ ਜਿੱਤੇ ਹੋ, ਤੇ ਕਹਿੰਦੇ ਵੀ ਇਹਨਾਂ ਲੋਕਾਂ ਨੇ ਪਿਆਰ ਦਿੱਤਾ ਆਪਣੇ ਇਲਾਕੇ ਦੇ, ਤੁਹਾਡੇ ਪਿੰਡ ਕਾਲੇ ਦੇ ਨੇ ਬਹੁਤ ਮਾਣ ਸਤਿਕਾਰ ਦਿੱਤਾ ਤੇ ਕਹਿੰਦੇ ਵੀ ਆਪਣੇ ਇਲਾਕੇ ਦਾ ਪੁੱਤ ਆ ਜਿਹੜਾ ਸੰਦੀਪ, ਉਹਨੂੰ ਜਿਤਾਇਆ ਗਿਆ। ਕਹਿੰਦੇ ਬਾਹਰਲੇ ਬੰਦੇ ਨੂੰ ਜਿਤਾਉਣਾ, ਸੰਦੀਪ ਨੂੰ ਵੱਧ ਪਾ ਕੇ ਵੋਟਾਂ ਜਿਤਾਈਆਂ। ਕੀ ਲੱਗਦਾ ਨਹੀਂ ਤੁਹਾਡੇ ਜਿਹੜੇ ਵੋਟ ਕੌਂਸਲ ਬਣਨ ਤੋਂ ਪਹਿਲਾਂ ਜਿਹੜੇ ਤੁਸੀਂ ਕੰਮ ਕਰਾਏ ਨੇ, ਦਿਨ ਰਾਤ ਲੋਕਾਂ ਨੇ ਮਿਹਨਤ ਕੀਤੀ ਆ, ਸ਼ਾਇਦ ਉਸੇ ਦਾ ਕੰਮ, ਉਸੇ ਦਾ ਤੁਹਾਨੂੰ ਫਲ ਮਿਲਿਆ ਜਿਹੜਾ ਤੁਸੀਂ ਕੌਂਸਲ ਬਣੇ ਹੋ?
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ। ਸੋ ਇੱਕ ਹੋਰ ਇਸ ਗੱਲ ਤੁਹਾਡੀ ਨਾਲ ਮੈਂ ਇੱਕ ਹੋਰ ਗੱਲ ਜੋੜਦਾ ਹਾਂ ਜੀ। ਦੇਖੋ, ਜਦੋਂ ਦਾ ਮੈਂ ਆਪਣੀ ਗੱਲ ਕਰਾਂ ਤਾਂ ਤਕਰੀਬਨ ਤਿੰਨ ਸਾਲ ਪਹਿਲਾਂ ਮੈਂ ਆਮ ਆਦਮੀ ਪਾਰਟੀ ਤੋਂ ਜੁਆਇਨ ਕੀਤੀ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਤੇ ਉਸ ਤੋਂ ਬਾਅਦ ਪਾਰਟੀ ਦਾ ਕੰਮ ਕਰ ਰਹੇ ਸੀਗੇ। ਸੋ ਪਾਰਟੀ ਸਰਕਾਰ ਸਾਡੀ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਤੋਂ ਹੀ ਲੈ ਕੇ ਹੁਣ ਤੱਕ ਅੱਜ ਦੇ ਦਿਨ ਤੱਕ ਗੱਲ ਕਰੀਏ ਤਕਰੀਬਨ ਮੈਂ ਗਿਆਰਾਂ ਤੋਂ ਬਾਰਾਂ ਕਰੋੜ ਦੇ ਕੰਮ ਆਪਣੀ ਬਿਆਸੀ ਨੰਬਰ ਵਾਰਡ ਵਿੱਚ ਕਰਵਾਏ ਨੇ। ਸੋ ਅਗਰ ਕੰਮ ਹੋਏ ਨੇ, ਲੋਕਾਂ ਤੱਕ ਪਹੁੰਚ ਹੋਈ ਆ, ਲੋਕਾਂ ਨੂੰ ਪਤਾ ਲੱਗਾ ਤੇ ਲੋਕ ਸ- ਨਾਲ ਜੁੜੇ ਨੇ, ਕਿਉਂਕਿ ਮੈਂ ਨਾਨ ਪੋਲੀਟੀਕਲ ਬੈਕਗਰਾਉਂਡ ਤੋਂ ਬਿਲੋਂਗ ਕਰਦਾ, ਮੈਂ ਕੋਈ ਪੋਲੀਟੀਕਲ ਨਹੀਂ ਹੈਗਾ। ਸੋ ਅਗਰ ਮੈਂ ਅੱਜ ਐਜ਼ ਅ ਕਾਉਂਸਲਰ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਖੜ੍ਹਾ ਵਾਂ, ਸੋ ਕਿਸੇ ਨਾ ਕਿਸੇ ਤੱਕ ਇਹ ਕੰਮਾਂ ਦੀ ਬਦੌਲਤ ਹੀ ਆ। ਸੋ ਇਸ ਦੇ ਨਾਲ ਹੀ ਮੈਂ ਜ਼ਿਕਰ ਕਰਨਾ ਚਾਹੂੰਗਾ ਜੀ ਸਾਡੇ M L A doctor Jasbir Singh Sandhu ji ਦਾ, ਅਤੇ ਧੰਨਵਾਦ ਵੀ ਆ ਉਹਨਾਂ ਦਾ ਸਾਰੀ ਵਾਰਡ ਵੱਲੋਂ, ਮੇਰੀ ਵੱਲੋਂ, ਮੇਰੀ ਟੀਮ ਵੱਲੋਂ, ਕਿ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਇੱਕ ਛੋਟੇ ਕੰਮ ਤੋਂ ਲੈ ਕੇ ਅਤੇ ਕਰੋੜਾਂ ਦੇ ਕੰਮਾਂ ਤੱਕ ਸਾਨੂੰ ਕਦੀ ਮਨ੍ਹਾ ਨਹੀਂ ਕੀਤਾ। ਜਦੋਂ ਵੀ ਜਾਈਦਾ ਵਾ ਖਿੜੇ ਮੱਥੇ ਮਿਲਦੇ ਨੇ ਅਤੇ ਸਭ ਹਮੇਸ਼ਾ ਹੀ ਸਾਡੇ ਕੰਮਾਂ ਨੂੰ ਹਾਂ ਹੋਈ ਆ, ਕਦੀ ਅੱਜ ਤੱਕ ਉਹਨਾਂ ਵੱਲੋਂ ਨਾ ਨਹੀਂ ਹੋਈ। ਅਤੇ ਬਾਕੀ ਜੇ ਗੱਲ ਕਰੀਏ ਸਾਡੀ ਆਮ ਆਦਮੀ ਪਾਰਟੀ ਦੀ ਕਿ ਆਪਾਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਦੀ ਦੋ ਹਜ਼ਾਰ ਪੱਚੀ ਤੱਕ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਅਸੀਂ ਤੇਰ੍ਹਾਂ ਤੋਂ ਚੌਦਾਂ ਕਰੋੜ ਦੇ ਕੰਮ ਵਾਰਡ ਵਿੱਚ ਕਰਵਾ ਚੁੱਕੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਰਫ਼ਤਾਰ ਆ ਹੋਰ ਵੀ ਤੇਜ਼ ਹੋਊਗੀ ਕੰਮਾਂ ਦੀ ਅਤੇ ਇਲਾਕੇ ਨੂੰ ਇੱਕ ਵਧੀਆ ਸੇਧ ਦੇਣ ਵਾਲਾ ਇਲਾਕਾ ਪੂਰੇ ਸ਼ਹਿਰ ਦੇ ਵਿੱਚ ਬਿਆਸੀ ਨੰਬਰ ਵਾਰਡ ਜਾਣੀ ਜਾਊਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਉਹਨਾਂ ਕਿਹਾ ਵੀ ਸ਼ਹਿਰ ਦੀ ਬਿਆਸੀ ਨੰਬਰ ਵਾਰਡ ਜਿਹੜੀ ਆ ਬਹੁਤ ਸੋਹਣੀ ਬਣਾਈ ਜਾਊਗੀ, ਲੋਕੀ ਸਿਫਤਾਂ ਕਰਨਗੇ ਵੀ ਆ ਜੇਕਰ ਵਾਰਡ ਹੋਵੇ ਤੇ ਵਾਰਡ ਨੰਬਰ ਬਿਆਸੀ ਦੀ ਪਿੰਡ ਕਾਲਿਆਂ ਦੀ। ਇਲਾਕਾ ਨਿਵਾਸੀ ਵੀ ਨਾਲ ਗੱਲਬਾਤ ਕਰਾਂਗੇ। ਅ, ਭਾਜੀ, ਤੁਸੀਂ ਵੀ ਬੜੀਆਂ ਸਰਕਾਰਾਂ ਨੇ ਹੰਡਾਈਆਂ ਹੋਣਗੀਆਂ, ਆਪਣੇ ਇਲਾਕੇ ਵਿੱਚ ਬੜੀਆਂ ਕੌਂਸਲ ਦੇਖੇ ਹੋਣਗੇ, ਕਦੀ ਦੇਖਿਆ ਵੀ ਰਾਤ ਦੇ ਸਾਢੇ ਸਾਢੇ ਗਿਆਰਾਂ ਵਜੇ ਸੀਵਰੇਜ ਦਾ ਕੰਮ ਕਰਾਉਂਦੇ ਹੋਣ? ਅਸੀਂ ਦੇਖਿਆ ਕਈ ਤੇ ਨੌ ਡਿਊਟੀ ਡਿਊਟੀ ਦੇ ਸਮੇਂ ਨੌ ਤੋਂ ਪੰਜ ਡਿਊਟੀ ਹੁੰਦੀ ਆ, ਉਦੋਂ ਨਹੀਂ ਅਫਸਰ ਆਖੇ ਲੱਗਦੇ ਤੇ ਸਾਢੇ ਗਿਆਰਾਂ ਵਜੇ ਕਦੀ ਦੇਖਿਆ ਇਲਾਕੇ ਦਾ ਕੰਮ ਹੁੰਦਾ?
ਪਹਿਲਾਂ ਤਾਂ ਬਹੁਤ ਧੰਨਵਾਦ punjabi lok channel ਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਆਪਣਾ ਸਮਾਂ ਕੱਢ ਕੇ, ਆਪਣੇ ਏਸੀਆਂ ਨੂੰ ਛੱਡ ਕੇ ਤੁਸੀਂ ਇੱਥੇ ਆਏ ਹੋ ਅਤੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਆ ਕੇ ਖੜ੍ਹੇ ਹੋ, ਅਤੇ ਤੁਹਾਡਾ ਬਹੁਤ ਧੰਨਵਾਦ ਆ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਆ। ਇਹ ਜਿਹੜਾ ਕੰਮ ਹੈ ਨਾ ਜੀ, ਇਹ ਜਿੰਨਾ ਚਿਰ ਦਿਲ ਦੇ ਵਿੱਚ ਜਜ਼ਬਾ ਨਾ ਨਾ ਹੋਵੇ ਉਨਾ ਚਿਰ ਨਹੀਂ ਹੁੰਦਾ। ਕਿਉਂਕਿ ਅਸੀਂ ਤੇ ਤੁਹਾਡੇ ਦੇ ਤੁਸੀਂ ਤੇ ਅੱਜ ਦੇਖ ਰਹੇ ਹੋ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਇਆ ਅਤੇ ਸਾਡਾ ਤਾਂ ਤਕਰੀਬਨ ਨਿੱਤ ਦਾ ਹੀ ਕੰਮ ਇਹ ਹੋ ਗਿਆ ਕਿ ਕਿਉਂਕਿ ਅਸੀਂ ਵੀ ਇਲਾਕੇ ਦੇ ਵਿੱਚ ਵਿਚਰਦੇ ਹਾਂ ਅਤੇ ਤਕਰੀਬਨ ਰਾਤ ਨੂੰ ਕਦੀ ਨਾ ਕਦੀ ਫੋਨ ਆ ਹੀ ਜਾਂਦਾ। ਹੁਣ ਵੀ ਦੇਖੋ ਵੱਜ ਰਿਹਾ, ਇਸੇ ਤਰ੍ਹਾਂ ਹੀ ਸਾਨੂੰ ਲੋਕਾਂ ਦੇ ਫੋਨ ਆ ਜਾਂਦੇ ਆ ਗਲੀਆਂ ਦੇ ਵਿੱਚੋਂ ਵੀ ਆ ਕੌਂਸਲਰ ਸਾਹਿਬ ਦੀ ਗੱਡੀ ਇੱਧਰੋਂ ਲੰਘੀ ਆ, ਲੱਗਦਾ ਕੋਈ ਕੰਮ ਕਰਾ ਕੇ ਆ ਰਹੇ ਆ। ਹਾਂਜੀ, ਮਤਲਬ ਕੁੱਲ ਮਿਲਾ ਕੇ ਇਹ ਜਿਹੜਾ ਸਾਡਾ ਨੌਜਵਾਨ ਆਗੂ ਆ, ਇਹਦਾ ਇੱਕੋ ਹੀ ਸੁਪਨਾ ਆ ਕਿ ਜੇ ਮੈਨੂੰ ਜਨਤਾ ਨੇ ਪਿਆਰ ਦਿੱਤਾ ਆ ਅਤੇ ਮੈਂ ਇਹਨਾਂ ਦੇ ਪਿਆਰ 'ਤੇ ਪੂਰਾ ਉਤਰਨਾ ਆ, ਮੈਂ ਵੱਧ ਤੋਂ ਵੱਧ ਇਲਾਕੇ ਦੇ ਕੰਮ ਕਰਾਉਣੇ ਆ। ਸੋ ਇਹੋ ਹੀ ਗੱਲ ਆ ਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਇੰਨੇ ਰਾਤ ਵੇਲੇ ਇਲਾਕਾ ਨਿਵਾਸੀ ਵੀ ਨਾਲ ਖੜ੍ਹੇ ਹੋ ਕੇ ਕੰਮ ਕਰਾ ਰਹੇ ਆ।
ਅਸੀਂ ਦੇਖਿਆ ਕਈ ਲੋਕਾਂ ਦੇ ਬੜਾ ਮਨਾਂ 'ਚ ਹੁੰਦੀ ਆ ਵੀ ਅ, ਜਦੋਂ ਕਿਤੇ ਮੋਹਰ ਲਵਾਉਣੀ ਹੋਵੇ, ਕੰਮ ਕਰਾਉਣੇ ਹੋਵੇ ਤੇ ਕਹਿੰਦੇ ਕੌਂਸਲ ਦੇ ਮਗਰ ਮਗਰ ਫਿਰਨਾ ਪੈਂਦਾ ਜਾ ਕੇ ਤੇ ਕੌਂਸਲ ਮਿਲਦਾ ਨਹੀਂ ਆ, ਕੱਲ੍ਹ ਆ ਜਿਓ, ਪਰਸੋਂ ਆ ਜਿਓ, ਧੱਕੇ ਬੜੇ ਖਾਣੇ ਪੈਂਦੇ ਨੇ। ਤੁਹਾਡੇ ਇਲਾਕੇ ਦੇ ਕੌਂਸਲਰ ਕੀ ਹਾਲਾਤ ਨੇ?
ਸਾਡੇ ਕੌਂਸਲਰ ਦੇ ਜਿਹੜੇ ਸਾਡੇ ਇਲਾਕੇ ਦੇ ਕੌਂਸਲਰ ਸਾਹਿਬ ਹੈ ਜੀ, ਇਹ ਜਿਹੜੀ ਮੋਹਰ ਹੈ ਨਾ ਆਪਣੀ ਜੇਬ 'ਚ ਪਾ ਕੇ ਰੱਖਦੇ ਆ।
ਇਹ ਮਤਲਬ ਆਪ ਜਦੋਂ ਤੁਰੇ ਜਾਂਦੇ ਹੋਣ, ਇਹਨਾਂ ਨੂੰ ਤਕਰੀਬਨ ਪਤਾ ਹੁੰਦਾ ਕਿ ਫਲਾਣੇ ਦਾ ਆਧਾਰ ਕਾਰਡ ਬਣਨ ਵਾਲਾ, ਫਲਾਣੇ ਦਾ ਈ ਸ਼ਰਮ ਕਾਰਡ ਬਣਨ ਵਾਲਾ, ਫਲਾਣੇ ਦਾ ਫਲਾਣਾ ਕਾਰਡ ਬਣਨ ਵਾਲਾ, ਵੋਟਰ ਕਾਰਡ ਬਣਨ ਵਾਲਾ, ਅਤੇ ਇਹਨੂੰ ਲੋੜ ਆ। ਇਹ ਕਿਸੇ ਵੇਲੇ ਆਪ ਆਵਾਜ਼ ਮਾਰ ਕੇ ਕਹਿੰਦੇ ਆ ਵੀ ਭਾਈ ਮੈਂ ਤੇਰੇ ਇਲਾਕੇ 'ਚੋਂ ਲੰਘਣ ਦਿਆਂ ਵਾਂ, ਮੈਂ ਤੇਰੇ ਇਲਾਕੇ 'ਚੋਂ ਲੰਘ ਰਿਹਾ ਵਾਂ, ਤੈਨੂੰ ਲੋੜ ਹੀ ਮੋਹਰ ਦੀ, ਮੇਰੇ ਕੋਲ ਮੋਹਰ ਆ, ਲਵਾ ਲਾ।
ਠੀਕ ਹੈ ਜੀ,
ਮਤਲਬ ਇਹਨਾਂ ਦਾ ਇਹੋ ਜਿਹਾ ਸੁਭਾਅ ਆ ਕਿ ਮਤਲਬ ਇਹ ਆਪ ਆਵਾਜ਼ ਮਾਰ ਕੇ ਲੋਕਾਂ ਦੇ ਕੰਮ ਕਰਦੇ ਆ, ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਇਹਨਾਂ ਨੂੰ ਪੈਂਦੀ, ਬਸ ਇਹਨਾਂ ਦੇ ਧਿਆਨ 'ਚ ਇੱਕ ਵਾਰੀ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ।
ਐਸ।
ਤੁਸੀਂ ਦੇਖਿਆ ਵੀ ਹਰ ਕੋਈ ਸਿਫਤ ਕਰ ਰਿਹਾ ਵੀ ਯਾਰ ਵਧੀਆ ਕੌਂਸਲ ਚੁਣਿਆ ਗਿਆ ਵਾ, ਹੁਣ ਪੰਜ ਸਾਲ ਮੌਜਾਂ ਹੀ ਮੌਜਾਂ ਨੇ। ਕਈ ਅਸੀਂ ਦੇਖਦੇ ਖਾਸ ਕਰਕੇ ਲੋਕੀ ਪਛਤਾਉਂਦੇ ਨੇ ਵੀ ਯਾਰ ਫਲਾਣੇ ਗਲਤੀ ਕੀਤੀ ਯਾਰ ਕਿ ਵੋਟਾਂ ਪਾ ਕੇ। ਭਾਜੀ ਕਿਸ ਤਰ੍ਹਾਂ ਦੇਖਦੇ ਹੋ, ਪਛਤਾਉਂਦਾ ਨਹੀਂ ਪਛਤਾਉਣਾ ਤਾਂ ਨਹੀਂ ਪੈਣ ਦਿਆ ਕਿ ਵੋਟਾਂ ਪਾ ਕੇ, ਕਿ ਲੱਗਦਾ ਸਹੀ ਕੌਂਸਲ ਚੁਣ ਲਿਆ ਵਾ?
ਬਿਲਕੁਲ ਜੀ, ਅਸੀਂ ਜੇ ਕਹਿ ਦਈਏ ਜੀ ਕਿ ਬਹੁਤ ਹੀ ਅੱਛਾ ਸੂਝਵਾਨ ਪੜ੍ਹਿਆ ਲਿਖਿਆ ਨੌਜਵਾਨ ਕੌਂਸਲਰ ਅਸੀਂ ਚੁਣਿਆ ਹੈ ਔਰ ਸਾਨੂੰ ਕੌਂਸਲਰ ਚੁਣਨ 'ਤੇ ਫਕਰ ਹੈ, ਆਪਣੇ ਕੌਂਸਲਰ 'ਤੇ ਫਕਰ ਹੈ ਕਿ ਉਹ ਅਣਥੱਕ ਇੱਕ ਜੁਝਾਰੂ ਕੌਂਸਲਰ ਨੇ, ਉਹ ਜਿਹੜੇ ਕਿ ਆਪਣੇ ਇਲਾਕੇ ਦੇ ਵਿੱਚ ਹਰ ਵਕਤ ਜਿਹੜੇ ਨੇ ਉਹ ਕੋਈ ਵੀ ਕੰਮ ਹੋਵੇ ਤਤਪਰ ਰਹਿੰਦੇ ਨੇ। ਕੋਈ ਵੀ ਕੰਮ ਹੋਵੇ, ਕੋਈ ਵੀ ਸਮਾਂ ਹੋਵੇ, ਉਹ ਇਹ ਨਹੀਂ ਵੇਖਦੇ ਕਿ ਰਾਤੀ ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ, ਜਦੋਂ ਵੀ ਕਿਸੇ ਦਾ ਫੋਨ ਆਉਂਦਾ ਹੈ ਉਸੇ ਵੇਲੇ ਉਸ ਕੰਮ ਨੂੰ ਜਿਹੜਾ ਵਾ ਉਹ ਜਾ ਕੇ ਦੇਖਦੇ ਨੇ, ਉਹਨਾਂ ਨੂੰ ਕਰਾਉਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਬਿਲਕੁਲ। ਹੋਰ ਵੀ ਇਲਾਕਿਆਂ ਨਾਲ ਅਸੀਂ ਨਾਲ ਗੱਲਬਾਤ ਕਰਾਂਗੇ। ਭਾਜੀ ਕਿਸ ਤਰ੍ਹਾਂ ਦੇਖਦੇ ਹੋ ਖਾਸ ਕਰਕੇ ਜਿਹੜਾ ਅੱਜ ਕੰਮ ਹੋ ਰਿਹਾ ਅੱਧੀ ਰਾਤ ਵੇਲੇ? ਅਸੀਂ ਦੇਖਿਆ ਤੁਸੀਂ ਇਸ ਇਲਾਕੇ ਰਹਿਣ ਵਾਲੇ ਹੋ, ਕਈ ਕੌਂਸਲ ਤੇ ਪਹਿਲੋਂ ਨਹੀਂ ਮਿਲਦੇ, ਕਈ ਮਗਰ ਫਿਰਨਾ ਪੈਂਦਾ ਕੰਮ ਕਰਾਉਣ ਵਾਸਤੇ, ਉਹ ਕਹਿੰਦੇ ਰਜਿਸਟਰ 'ਚ ਲਿਖ ਕੇ ਚੱਲ ਜਾਓ, ਕੱਲ੍ਹ ਕਰਾ ਦਾਂਗੇ, ਪਰ ਤੁਹਾਡੇ ਕੰਮ ਤੇ ਅਸੀਂ ਦੇਖਿਆ ਮੌਕੇ ਤੇ ਹੋ ਰਹੇ ਨੇ ਸਾਰੇ।
ਵਾਰਡ ਨੰਬਰ ਬਿਆਸੀ ਤੋਂ ਸੰਦੀਪ ਸਿੰਘ ਕੌਂਸਲਰ ਜੀ।
ਉੱਚੀ ਹੈ।
ਵਾਰਡ ਨੰਬਰ ਬਿਆਸੀ ਤੋਂ ਸੰਦੀਪ ਸਿੰਘ ਕੌਂਸਲਰ ਜੀ। ਇਹ ਵਾਰਡ ਦੀ ਪਹਿਲੀ ਵਾਰਡ ਆ ਜਿਹੜੀ ਇਲਾਕੇ ਦੀ ਡਿਵੈਲਪਮੈਂਟ ਜਿਹੜੀ ਇੰਨੀ ਰਫਤਾਰ ਨਾਲ ਹੋ ਰਹੀ ਹੈ। ਜਿੰਨੇ ਵੀ ਇਲਾਕਿਆਂ ਦੇ ਨਗਰ ਆ, ਬਾਬਾ ਫਰੀਦ ਨਗਰ, ਬਾਬਾ ਜੀਵਨ ਸਿੰਘ ਕਨੌਲੀ, ਪ- ਪੁਰਸ਼ੋਤਮ ਸਿੰਘ ਕਨੌਲੀ, ਭਾਈ ਜੈਤਾ ਸਿੰਘ ਨਗਰ, ਪੁਰਾਣੇ ਮਹਿਲ, ਕਿਉਂਕਿ ਤਕਰੀਬਨ ਇਹ ਬਹੁਤ ਪੁਰਾਣੇ ਇਲਾਕੇ ਨਾ ਪਛੜੇ ਹੋਏ ਸੀ। ਅੱਜ ਤੋਂ ਮੇਰੇ ਹਿਸਾਬ ਨਾਲ ਕੋਈ ਵੀਹ ਸਾਲ ਪ- ਪਿੱਛੇ ਲੈ ਜਾਓ, ਇਹਨਾਂ ਇਲਾਕਿਆਂ ਦੇ ਵਿੱਚ ਕੋਈ ਤਕਰੀਬਨ ਵੋਟਾਂ ਲੈ ਕੇ ਤੇ ਚੱਲ ਜਾਂਦੇ, ਪਰ ਇਲਾਕਿਆਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਚਾਹੇ ਸੀਵਰ ਦੇ ਕੰਮ ਲਾ ਲਓ, ਲਾਈਟਾਂ ਦੇ ਕੰਮ ਲਾ ਲਓ, ਚਾਹੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਦੂਸਰੇ ਵੀਰ ਨਾਲ ਗੱਲ ਕਰਦੇ ਹਾਂ। ਨਿੱਕੀ ਜੀ, ਖਾਸ ਕਰਕੇ ਤੁਹਾਡੇ ਨਾਲ ਨੇ, ਕਿਉਂਕਿ ਤੁਹਾਡਾ ਬੜਾ ਪੁਰਾਣਾ ਪਿਛੋਕੜ ਆ, ਤੁਹਾਡਾ ਰਾਜਨੀਤੀ ਨਾਲ ਬੜੇ ਬੜੇ ਤੁਸੀਂ ਮੇਅਰਾਂ ਦੇ ਨਾਲ ਵੱਡੇ ਵੱਡੇ ਮੰਤਰੀਆਂ ਰਹੇ ਹੋ। ਪਹਿਲੀ ਸਰਕਾਰਾਂ 'ਚ ਤੇ ਹੁਣ ਦੀ ਸਰਕਾਰਾਂ 'ਚ ਕਿੰਨਾ ਫਰਕ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੁਸੀਂ ਵੀ ਬੜੇ ਵੱਡੇ ਇਲਾਕਿਆਂ 'ਚ ਰਹੇ ਹੋ, ਕੌਂਸਲ ਰਹੇ ਹੋ ਮੰਤਰੀਆਂ ਦੇ ਨਾਲ, ਕਈ ਦੇਖਿਆ ਵੀ ਐਡੀ ਰਾਤ ਸਾਢੇ ਸਾਢੇ ਗਿਆਰਾਂ ਵਜੇ ਕੋਈ ਕੌਂਸਲ ਕੰਮ ਕਰਾਉਂਦਾ ਹੋਵੇ ਤੁਹਾਡੇ ਰਾਜ ਵਿੱਚ ਉਸ ਟਾਈਮ?
ਪਹਿਲਾਂ ਤੇ ਮੈਂ Punjabi Lok Channel ਤੁਹਾਡਾ ਗਰੇਵਾਲ ਸਾਹਿਬ ਧੰਨਵਾਦ ਕਰਦਾ ਕਿ ਤੁਸੀਂ ਧਾਰਮਿਕ ਸਮਾਜਿਕ ਅਤੇ ਗਰੀਬ ਗੁਰਬਿਆਂ ਦੀਆਂ ਗ- ਆਵਾਜ਼ ਉਠਾਉਂਦੇ ਜੋ, ਜਿੱਥੇ ਬਹੁਤ ਜਣਿਆਂ ਦੀ ਹੈਲਪ ਹੁੰਦੀ ਆ। ਤੁਹਾਨੂੰ ਤਾਂ ਪਹਿਲਾਂ ਇਸ ਚੀਜ਼ ਦੀ ਵਧਾਈ ਆ ਕਿ ਜੋ ਤੁਸੀਂ ਕਰਦੇ ਜੇ ਨਾ, ਮੈਂ ਨਹੀਂ ਸਮਝਦਾ ਕਿ ਹੋਰ ਕੋਈ ਚੈਨਲ ਕਰਦਾ ਹੋਵੇ। ਲੋਕ ਪੰਜਾਬ ਚੈਨਲ 'ਚ ਤੁਸੀਂ ਬਹੁਤ ਲੋਕਾਂ ਦੀ ਹੈਲਪ ਕਰਦੇ ਜੋ, ਉਹਦੇ ਲਈ ਤੁਹਾਡਾ ਧੰਨਵਾਦ। ਦੂਜੀ ਗੱਲ ਰਹੀ ਇਹ ਇਸ ਬਿਆਸੀ ਨੰਬਰ ਵਾਰਡ ਦੀ, ਇਹ ਆਪਣਾ ਭਤੀਜਾ ਆ, ਇਹ ਲੋਕਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹਨੂੰ ਜਿਤਾਇਆ। ਲੋਕਾਂ ਦਾ ਜਿੰਨਾ ਅਸੀਂ ਜਿੰਨਾ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ, ਲੋਕਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਉਹਨਾਂ ਦਾ ਦੇਣ ਹੁਣ ਅਸੀਂ ਡਿਵੈਲਪਮੈਂਟ ਨਾਲ ਵਾਪਸ ਕਰ ਸਕਦੇ ਹਾਂ। ਹੁਣ ਲੋਕਾਂ ਨੂੰ ਪ੍ਰੋਬਲਮ ਕੀ ਹੈ? ਗਲੀਆਂ, ਪੈਨਸ਼ਨਾਂ, ਨਾਲੀਆਂ, ਲਾਈਟਾਂ ਹੋ ਜੇ, ਇਹ ਬਹੁਤ ਪਛੜਿਆ ਸੀ। ਇਹਦੇ ਆਉਣ ਨਾਲ ਜਦੋਂ ਦੀ ਇਹਨੇ ਆਪ ਪਾਰਟੀ ਜੁਆਇਨ ਕੀਤੀ ਆ, ਉਹਦੇ ਵਿੱਚ ਇਹਨੇ ਕੋਈ ਮਲ ਪਹਿਲਾਂ ਜਿਹੜੀਆਂ ਗਲੀਆਂ ਸੀ ਨਾ, ਉਹ ਕੁਝ ਈਰਖਾਬਾਜੀ ਨਾਲ, ਕੁਝ ਧੜੇਬੰਦੀਆਂ ਨਾਲ ਰਹਿ ਗਈਆਂ। ਉਹਦੇ ਵਿੱਚ ਅਸੀਂ ਕੋਈ ਧੜੇਬਾਜ਼ੀ ਨਹੀਂ ਕੀਤੀ, ਕੋਈ ਈਰਖਾ ਨਹੀਂ ਕੀਤੀ, ਜਿਹੜੀ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਇਹ ਬਾਬਾ ਕੁੱਲੀ ਵਾਲਿਆਂ ਦਾ ਨਗਰੀ ਆ, ਐਡੇ ਤਕੜੇ ਮਹਾਨ ਸੰਤ ਆ, ਉਹ ਬੜੀ ਸੇਵਾ ਇੱਥੇ ਉਹਨਾਂ ਨੇ ਕੀਤੀ। ਉਹਨਾਂ ਸੇਵਾ ਦੀ ਲਗਨ ਨਾਲ ਹੀ ਅਸੀਂ ਸੇਵਾ ਕੀਤੀ ਆ। ਉਹ ਸਾਨੂੰ ਰਸਤਾ ਵਿਖਾ ਕੇ ਗਏ ਆ ਕਿ ਈਰਖਾ ਰਹਿਤ ਕੰਮ ਕਰਨਾ ਹੈ। ਬਾਕੀ ਕੋਈ ਅਸੀਂ ਗਲੀ ਨਹੀਂ ਰਹਿਣ ਦਿੱਤੀ, ਕੋਈ ਕੌਂਸਲਰ ਬਣਨ ਤੋਂ ਪਹਿਲਾਂ ਕੋਈ ਗਲੀ ਨਹੀਂ ਰਹਿਣ ਦਿੱਤੀ। ਬਾਕੀ ਕੰਮ ਕਰਾਉਣੇ ਕਰਨੇ ਆਉਣੇ ਚਾਹੀਦੇ ਆ। ਇਹ ਆਪੇ ਸਾ- ਸਾਰੇ ਨੇ ਅੱਗੇ ਲਾ ਕੇ ਕੰਮ ਕੀ ਕਰਾਏ ਆ, ਉਹ ਐਮ ਐਲ ਏ ਦੇ ਸਹਿਯੋਗ ਨਾਲ ਇਹਨੇ ਕੰਮ ਕਰਾਏ ਆ। ਕੰਮ ਤੇ ਵੇਖੋ ਐਮ ਐਲ ਏ ਮੇਅਰ ਦੇ ਸਹਿਯੋਗ ਨਾਲ ਹੀ ਹੁੰਦੇ ਆ। ਬਾ ਦੂਸਰੀ ਇਹ 'ਚ ਲਗਨ ਬਹੁਤ ਆ, ਜਿੰਨੀ ਇਹਦੇ 'ਚ ਲਗਨ ਆ, ਮੇਰਾ ਖਿਆਲ ਆ ਕਿ ਆਉਂਦੇ ਸਮੇਂ 'ਚ ਕੋਈ ਕੰਮ ਨਹੀਂ ਰਹਿ ਜੂ ਇਸ ਪਿੰਡ 'ਚ। ਕੋਈ ਇਹ ਨਹੀਂ ਕਹੂਗਾ ਮੇਰੀ ਗਲੀ ਰਹਿ ਗਈ ਆ, ਮੇਰਾ ਆਹ ਚੀਜ਼ ਰਹਿ ਗਈ ਆ। ਬਾਕੀ ਦੁਨੀਆ 'ਤੇ ਪੂਰੇ ਕੰਮ ਤੇ ਕੋਈ ਵੀ ਨਹੀਂ ਜੋ ਹੁੰਦੇ, ਕਿਉਂਕਿ ਬਾਕੀ ਲਗਨ ਹੋਣੀ ਚਾਹੀਦੀ ਹੈ। ਜਿੰਨੀ ਇਹਦੇ ਵਿੱਚ ਲਗਨ ਆ, ਉਹਦੇ ਵਿੱਚ ਕੰਮ ਨਹੀਂ ਕੋਈ ਡਿਵੈਲਪਮੈਂਟ ਦਾ ਰਹਿਣ ਦਊਗਾ ਕਿਸੇ ਨਾਲ। ਕੋਈ ਪੈਨਸ਼ਨ ਨਹੀਂ ਰਹੂਗੀ, ਕੋਈ ਲਾਈਟ ਅਧੂਰੀ ਨਹੀਂ ਰਹੂਗੀ, ਕੋਈ ਗਲੀ ਅਧੂਰੀ ਨਹੀਂ ਰਹੂਗੀ। ਕੰਮ ਤੇ ਇੱਕਾ ਦੁੱਕਾ ਰਹਿ ਗਿਆ। ਹੁਣ ਮੁਹੱਲਾ ਕਲੀਨਿਕ ਵੀ ਅਸੀਂ ਲਿਆਂਦੀ ਆ ਜੀ, ਉਹ ਗੋਬਰ ਪਰਿਆਂ ਦੇ ਪਾਰਕ 'ਤੇ ਅਸੀਂ ਬੱਚਿਆਂ ਦੇ ਝੂਲੇ ਲਾ ਕੇ ਦਿੱਤੇ, ਸੋਹਣੀਆਂ ਪਾਰਕ ਬਣਾ ਕੇ ਦਿੱਤੀ ਆ।
ਕਹਿੰਦੇ ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਦਾ, ਖਾਸ ਕਰਕੇ ਭਾਵੇਂ ਬ੍ਰਹਮ ਗਿਆਨੀ ਬਾਬਾ ਦਰਸ਼ਨ ਸਿੰਘ ਕੁੱਲੀ ਦਾ ਪਿੰਡ ਹੈ, ਇਲਾਕਾ ਜ਼ਰੂਰ ਹੈਗਾ ਵਾ, ਪਰ ਕਹਿੰਦੇ ਇਲਾਕੇ ਦਾ ਹਾਲਾਤ ਬੜੇ ਮਾੜੇ ਸੀ। ਕਹਿੰਦੇ ਯਾਰ ਕੋਈ ਰਿਸ਼ਤੇਦਾਰ ਭੈਣ ਭਰਾ ਦੇ ਮੂੰਹ ਨਹੀਂ ਸੀ ਕਰਦਾ ਯਾਰ ਕਾਲਿਆਂ ਵਾਲੇ ਪਾਸੇ ਨਹੀਂ ਜਾਣਾ, ਖਾਸ ਕਰਕੇ ਕੋਈ ਆਟੋ ਦੀ ਗੱਲ ਕਰੀਏ, ਕੋਈ ਰਿਕਸ਼ੇ ਦੀ ਗੱਲ ਕਰੀਏ, ਇਸ ਤਰ੍ਹਾਂ ਦੇ ਹਾਲਾਤ ਸੀ। ਹੁਣ ਤੁਹਾਡੇ ਹਾਲਾਤ ਕਿਸ ਤਰ੍ਹਾਂ ਦੇ ਨੇ? ਹੁਣ ਲੋਕ ਲਾਈਟਾਂ ਲੱਗੀਆਂ ਜਾਂ ਹੋਰ ਕੀ ਕੀ ਇਸ ਇਲਾਕੇ ਦਾ ਡਿਵੈਲਪਮੈਂਟ ਹੋਈ ਹੈ?
ਪਹਿਲਾਂ ਜਿੰਨੀ ਵੀ ਤੁਹਾਨੂੰ ਗੱਲ ਕਰ ਚੁੱਕਾ ਮੈਂ ਕਿ ਪਹਿਲਾਂ ਤੇ ਜਿਹੜੀ ਧੜੇਬਾਜ਼ੀ ਨਾਲ ਹੀ ਕੰਮ ਨਹੀਂ ਹੁੰਦੇ ਰਹੇ। ਕੰਮ ਇਹ ਨਹੀਂ ਕਿ ਪਿੱਛੋਂ ਪੈਸਾ ਨਹੀਂ ਆਉਂਦਾ ਜਾਂ ਡਿਵੈਲਪਮੈਂਟ ਨਹੀਂ ਹੁੰਦੀ, ਸਿਰਫ ਧੜੇਬਾਜ਼ੀ ਕਰਕੇ, ਈਰਖਾ ਕਰਕੇ ਕੰਮ ਰਹਿੰਦੇ ਰਹੇ ਆ। ਇਹ ਜਿਹੜੀ ਹੁਣ ਦੀ ਗੱਲ ਆ ਗਈ ਆ, ਇਹਨੇ ਜਿਹੜੇ ਕੰਮ ਕਰਾਏ ਆ, ਇਹਨੇ ਬੜੀ ਸਪੀਡ ਨਾਲ ਕੰਮ ਕਰਾਏ ਆ। ਉਹ ਚਾ ਉਹ ਉਹ ਰੁਕੇ ਪਹਿਲੇ ਰੁਕੇ ਕੰਮ ਕਰਾਏ ਆ, ਇਹ ਨਹੀਂ ਉਹ ਜਿਹੜੇ ਧੜੇਬਾਜ਼ੀ ਨਾਲ ਰੁਕੇ, ਚਾਹੇ ਜੀਵਨ ਸਿੰਘ ਕਲੋਨੀ ਦੀਆਂ ਗਲੀਆਂ, ਚਾਹੇ ਬਾਬਾ ਫਰੀਦ ਦੀ ਨਗਰ ਦੀਆਂ, ਭਾਈ ਜਨਤਾ ਨਗਰ ਜੀ ਦੀਆਂ, ਚਾਹੇ ਰਾਜ ਐਵਨਿਊ ਦੀਆਂ, ਮਲਾਪ ਐਵਨਿਊ ਦੀਆਂ। ਮਲਾਪ ਐਵਨਿਊ ਦੇ ਪਿੱਛੇ ਜੇ ਜਾ ਕੇ ਹਾਲਾਤ ਵੇਖੋ ਕਿ ਪਹਿਲਾਂ ਕਿਹੋ ਜਿਹੇ ਤੇ ਹੁਣ ਕਿਹੋ ਜਿਹੇ ਆ।
ਬਿਲਕੁਲ ਜੀ,
ਉੱਥੇ ਲੋਕ ਇੰਨੇ ਜ਼ਿਆਦੇ, ਇਹ ਲੋਕਾਂ ਦਾ ਪ੍ਰਤਾਪ ਆ ਜਿਹੜਾ ਲੋਕਾਂ ਨੇ ਇਹਦੀ ਡਿਵੈਲਪਮੈਂਟ ਵੇਖ ਕੇ ਇਹਨੂੰ ਕੌਂਸਲ ਬਣਾਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਕੋਈ
ਤੁਸੀਂ ਦੇਖਿਆ ਵੀ ਲੋਕ ਜਿਹੜੇ ਨੇ ਰਾਤ ਸਾਢੇ ਗਿਆਰਾਂ ਵਜੇ ਤੱਕ ਇੱਥੇ ਖੜੇ ਨੇ ਨਾਲ, ਤੇ ਸੰਦੀਪ ਕੌਂਸਲ ਦੇ ਪਿਤਾ ਜੀ ਆ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਪਿਛੋਕੜ ਜਿਹੜਾ ਵਾ ਖਾਸ ਕਰਕੇ ਨਹੀਂ ਮੇਰੇ ਲਾਗੇ ਪਲੀਜ਼ ਆਇਓ, ਉਹ ਸਰਦਾਰ ਜੀ ਲਾਗੇ ਆ ਜਾਓ ਮੇਰੇ। ਤੁਸੀਂ ਦੇਖ ਸਕਦੇ ਹੋ ਵੀ ਇਹ ਸੰਦੀਪ ਕੌਂਸਲ ਦੇ ਪਿਤਾ ਜੀ ਨੇ, ਤੇ ਇਹਨਾਂ ਦਾ ਜਿਹੜਾ ਮੈਂ ਦੱਸਦਾ ਵੀ ਪਿੱਛੋਂ ਕੋਈ ਬੈਕਗ੍ਰਾਉਂਡ ਜਿਹੜੀ ਹੈ ਖਾਸ ਕਰਕੇ ਕੋਈ ਰਾਜਨੀਤੀ ਨਹੀਂ ਹੈਗੀ, ਆਮ ਘਰਾਂ ਦੇ ਨੌਜਵਾਨ, ਇੱਕ ਸਧਾਰਨ ਪਰਿਵਾਰ ਦੇ ਰਹਿਣ ਵਾਲੇ ਨੇ ਤੇ ਬਹੁਤ ਵਧੀਆ ਪਰਿਵਾਰ ਦੇ ਨੇ, ਸਾਰੇ ਮਿਹਨਤਕਸ਼ ਨੇ, ਮਿਹਨਤ ਬਹੁਤ ਕਰਦੇ ਨੇ ਤੇ ਖਾਸ ਕਰਕੇ ਟੈਕਸੀਆਂ ਦਾ ਕੰਮ ਇਹਨਾਂ ਦਾ, ਟੈਕਸੀਆਂ ਚਲਾਉਣ ਡਰਾਈਵਰ ਨੇ ਖਾਸ ਕਰਕੇ ਰੱਖੇ, ਗੱਡੀਆਂ ਚਲਾਉਂਦੇ ਨੇ ਤੇ ਇਹ ਕੰਮ ਹੈ, ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਕਿ ਲੱਗਦਾ ਵੀ ਪੁੱਤ ਨੂੰ ਕੌਂਸਲਰ ਬਣ ਗਿਆ, ਲੋਕਾਂ ਨੇ ਫਤਵਾ ਦਿੱਤਾ, ਕਿਸ ਤਰ੍ਹਾਂ ਦੇ ਦਿਓ? ਆਮ ਘਰਾਂ 'ਚ ਉੱਠ ਕੇ, ਇੱਕ ਗਰੀਬੀ 'ਚ ਉੱਠ ਕੇ ਨਾਂ ਬਣਾ ਲਿਆ, ਅੱਜ ਬਾਪ ਦਾ ਨਾਮ ਵੀ ਰੋਸ਼ਨ ਕੀਤਾ, ਆਪਣੇ ਖਾਨਦਾਨ ਦਾ ਤੇ ਆਪਣੇ ਇਲਾਕੇ ਦਾ, ਕਿਸ ਤਰ੍ਹਾਂ ਦੇ ਦਿਓ ਸਰਦਾਰ ਜੀ?
ਤੁਸੀਂ ਨਾ ਕਹੋ ਭਾਈ, ਨਹੀਂ ਮੇਰੇ ਕੋਲ ਨਹੀਂ ਬੋਲਿਆ ਜਾਣਾ, ਮੰਨੋ ਤੁਸੀਂ।
ਕਿਆ ਲੋਕਾਂ ਨੇ ਸਹਿਯੋਗ ਦਿੱਤਾ।
ਨਹੀਂ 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 ਮੈਂ।
ਤੁਸੀਂ ਤੁਸੀਂ ਇੱਥੋਂ ਤੁਸੀਂ ਤੁਸੀਂ ਇੱਥੋਂ ਹਿਸਾਬ ਲਾਓ ਕਿ ਉਹਨਾਂ ਦੇ ਪਿਤਾ ਜੀ ਸਪੀਚ ਕਰਨ ਤੋਂ ਕਿੰਨੇ ਚ ਝੱਕਦੇ ਪਏ ਆ, ਤੇ ਤੁਸੀਂ ਸਮਝੋ ਕਿ ਇੰਨੇ ਸ਼ਰੀਫ ਬੰਦੇ ਆ, ਇੰਨਾ ਵਧੀਆ ਇਲਾਕੇ ਵਿੱਚ ਕੰਮ ਕਰਦੇ ਆ।
ਹਾਂਜੀ ਬਾਬਾ ਜੀ, ਬਿਲਕੁਲ ਬਿਲਕੁਲ।
ਇਹਨਾਂ ਦਾ ਬੇਟਾ ਹੁਣ ਲੱਗਾ ਵਾ ਕੰਮ ਕਰਨ, Malab avenue, Raj avenue, master avenue, ਜੋ ਵੀ ਇਲਾਕੇ ਦੇ ਜਿੰਨੇ ਵੀ ਕੰਮ ਕਰਾਏ ਨੇ, ਇਲੈਕਸ਼ਨਾਂ ਤੋਂ ਪਹਿਲਾਂ ਵੀ ਬਹੁਤ ਕੰਮ ਕਰਾ ਚੁੱਕਿਆ ਵਾ। ਇੰਨੇ ਕੰਮ ਇਹਨੇ ਇਲਾਕੇ ਵਿੱਚ ਕਰਾਏ ਆ ਕਿ ਅੱਜ ਵੀਰ ਨੂੰ ਜੇ ਫਤਵਾ ਮਿਲਿਆ ਵਾ ਕੌਂਸਲਰ ਬਣਦਾ, ਅੱਜ ਵੀ ਰਾਤ ਦੇ ਗਿਆਰਾਂ ਵੱਜ ਚੁੱਕੇ ਨੇ, ਸਵਾ ਗਿਆਰਾਂ, ਤੇ ਹੁਣ ਵੀ ਗੱਡੀਆਂ ਲੈ ਕੇ ਖਲੋਤਾ ਵਾ।
ਪਰ ਕੀ ਲੱਗਦਾ ਨਹੀਂ ਵੀ ਤੁਹਾਡੇ ਪਰਿਵਾਰਾਂ 'ਚ ਉੱਠ ਕੇ ਆਇਆ ਵਾ, ਕੋਈ ਧਨਾਢ ਬੰਦਾ ਨਹੀਂ ਹੈਗਾ, ਕੋਈ ਵੱਡੇ ਘਰਾਂ ਦਾ ਨਹੀਂ ਆ, ਤੁਹਾਡੇ ਆਮ ਲੋਕਾਂ ਦੇ ਪਰਿਵਾਰ ਵਿੱਚੋਂ, ਤੁਹਾਡਾ ਹੀ ਪਰਿਵਾਰ ਵਿੱਚੋਂ ਤੁਹਾਡਾ ਹੀ ਭਰਾ ਆ ਇਹ?
ਇਹ ਸਾਡਾ ਹੀ ਭਰਾ ਵਾ, ਚਾਹੀਦਾ ਵੀ ਇਸ ਤਰ੍ਹਾਂ ਦਾ ਹੀ ਕੌਂਸਲਰ ਆ। ਜਿਹੜੇ ਵੱਡੇ ਲੋਕ ਆ ਉਹ ਕੋਠੇ ਤੋਂ ਕਹਿ ਦਿੰਦੇ ਭਾਜੀ ਜਾਓ, ਉਹ ਮੋਹਰ ਲਵਾਉਣੀ ਆ ਤੇ ਉਹ ਕਹਿੰਦੇ ਉੱਥੇ ਚੱਲ ਜਾਓ ਦਫ਼ਤਰੇ ਹੀ, ਇੱਥੇ ਨਹੀਂ ਆਉਣ ਦੀ ਲੋੜ ਸਾਡੇ ਘਰ ਕੋਠੀ 'ਚ। ਇਹ ਕੌਂਸਲਰ ਹੈ, ਇੱਥੇ ਘਰ ਬੈਠਾ ਵਾ, ਘਰ ਬੈਠਾ ਜਦੋਂ ਮਰਜ਼ੀ ਮੋਹਰ ਲਵਾਓ, ਜਦੋਂ ਮਰਜ਼ੀ ਜਿਹੜਾ ਮਰਜ਼ੀ ਕੰਮ ਕਹਿਣਾ, ਵੀਰ ਜੀ ਨੂੰ ਫੋਨ ਕਰਨਾ ਵਾ ਉਸੇ ਵਕਤ, ਹਾਂਜੀ ਦੱਸੋ ਕੋਈ ਗੱਲ ਨਹੀਂ, ਜਿਹੜਾ ਕੰਮ ਹੋ ਜਾਊਗਾ। ਇਹ ਦੁਪਹਿਰੇ ਰਾਤ ਦੁਪਹਿਰੇ ਜਦੋਂ ਵੀ ਇਹਨਾਂ ਨੇ ਸੀਵਰ ਕੋਈ ਵੀ ਕਿਸੇ ਦਾ ਬੰਦ ਹੋਣਾ, ਆਪ ਜਾ ਕੇ ਖਲੋ ਕੇ ਕਢਾਉਣਾ ਵਾ ਸੀਵਰ। ਕਿ
ਪਰ ਅਸੀਂ ਦੇਖਿਆ ਅੱਜ ਕੱਲ੍ਹ ਦੇ ਕੌਂਸਲਰ ਨੇ, ਕਹਿੰਦੇ ਉਹਨਾਂ ਤੇ ਬੋਝ ਬੜੀ ਆਉਂਦੀ ਹੈ, ਲਾਗੇ ਖੜਦੇ ਨਹੀਂ ਜਾ ਕੇ ਯਾਰ, ਕਹਿੰਦੇ ਅਸੀਂ ਕੌਂਸਲਰ ਬਣ ਗਏ ਨੇ, ਹੁਣ ਚਿੱਟੇ ਪਜਾਮੇ ਕੀ ਵੀ ਪਾ ਲਏ ਨੇ, ਹੁਣ ਸਾਡਾ ਕੰਮ ਨਹੀਂ, ਹੁਣ ਲੋਕਾਂ ਦਾ ਕੰਮ ਜਿਹੜੇ ਉਹਨਾਂ ਦਾ ਕੰਮ ਕਰਾਉਣਾ ਹੈ।
ਭਾਜੀ ਉਹ ਵੋਟਾਂ ਵਾਰੀ ਹੋਰ ਹੁੰਦੇ ਆ, ਉਹ ਵੋਟਾਂ ਵਾਰੀ ਹੋਰ ਹੁੰਦੇ, ਇੱਥੇ ਹੋਰ ਆ। ਇੱਥੇ ਹੁਣ ਇਹ ਕੌਂਸਲਰ ਵੀਰ ਜੇ ਜਿੱਤਿਆ ਹੋਣਾ, ਇਹਨੂੰ ਤੁਸੀਂ ਜਦੋਂ ਮਰਜ਼ੀ ਫੋਨ ਮਾਰੋ, ਕੰਮ ਵਾਰੀ ਮਾਰੋ, ਇਹ ਜਦੋਂ ਸੀਵਰ ਦੁਪਹਿਰੇ ਅੱਧ- ਪੂਰੀ ਸਿਖਰ ਦੁਪਹਿਰ ਹੁੰਦੀ ਆ, ਉਸ ਵਕਤ ਵੀ ਇਹ ਵੀਰ ਖੜਾ ਹੁੰਦਾ ਵਾ। ਜਦੋਂ ਮਰਜ਼ੀ ਤੁਸੀਂ ਇਹਨਾਂ ਦੀਆਂ ਫੋਟੋਆਂ Facebook 'ਤੇ ਵੇਖੋਗੇ ਕਿ ਵੀਰ ਜਦੋਂ ਜਨਤਾ ਉਸੇ ਵੇਲੇ ਆ ਕੇ, ਕੱਲ੍ਹ ਪਰਸੋਂ ਦੀ ਗੱਲ, ਸਾਡੇ ਇਲਾਕੇ ਮਲਾਬ ਐਵਨੀ ਵਿੱਚ ਮੁਸ਼ਕਲ ਸੀ, ਸਾਡੇ ਇਲਾਕੇ ਮਲਾਬ ਐਵਨੀ ਵਿੱਚ ਸੀਵਰ ਦੀ ਮੁਸ਼ਕਲ ਸੀ, ਸੀਵਰ ਦੀ ਬਹੁਤ ਜ਼ਿਆਦਾ ਮੁਸ਼ਕਲ ਸੀ ਤੇ ਵੀਰ ਨੂੰ ਮੈਂ ਫੋਨ ਮਾਰਿਆ, ਵੀਰ ਜੀ ਇੱਥੇ ਸੀਵਰ ਦੀ ਬੜੀ ਮੁਸ਼ਕਲ ਆ ਰਹੀ ਤੇ ਗੱਡੀ ਮੰਗਾਓ। ਵੀਰ ਹੁਣਾਂ ਨੇ ਉਸ ਵੇਲੇ ਗੱਡੀ ਮੰਗਾਈ ਤੇ ਬੀਬੀਆਂ ਨੇ ਸਾਨੂੰ ਕਿਹਾ ਭਾਜੀ ਹੁਣੇ ਕਰਕੇ ਦੇਣਾ ਕੰਮ, ਸਾਡਾ ਬੜਾ ਬੁਰਾ ਹਾਲ ਆ। ਤੇ ਉਸ ਵਕਤ ਜੇ ਤੁਸੀਂ ਕਿਤੇ ਤੁਹਾਡਾ ਮੀਡੀਆ ਉੱਥੇ ਹੁੰਦਾ, ਤੁਸੀਂ ਕਹਿਣਾ ਵਾਕਈ ਕੌਂਸਲਰ ਸਾਹਿਬ ਨੇ ਕੰਮ ਕੀਤਾ, ਕੰਮ ਕੀਤਾ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬੜੀਆਂ ਸਿਫਤਾਂ ਸੁਣਨ ਨੂੰ ਮਿਲਦੀਆਂ ਸੰਦੀਪ ਜੀ, ਕਿ ਲੱਗਦਾ ਮੈਨੂੰ ਲੱਗਦਾ ਪਹਿਲੇ ਕੌਂਸਲਰ ਹੋ ਗਏ। ਖਾਸ ਕਰਕੇ ਅਸੀਂ ਦੇਖਿਆ ਜਦੋਂ ਕਿਤੇ ਕੌਂਸਲਰ ਬੰਦਾ ਬਣਦਾ ਤੇ ਯਾਰ ਪੀਏ ਪਹਿਲੋਂ ਰੱਖ ਲੈਂਦਾ, ਤੁਸੀਂ ਤੇ ਕੋਈ ਪੀਏ ਰੱਖਿਆ ਕਿ ਤੁਸੀਂ ਆਪ ਹੀ ਸਾਰਾ ਕੰਮ ਕਰਦੇ ਹੋ?
ਮੈਂ ਤਾਂ ਆਪ ਹੀ ਦੇਖੋ ਜੀ, ਮੈਂ ਤਾਂ ਹਾਲੇ ਵੀ ਮੈਂ ਆਪਣੇ ਆਪ ਨੂੰ ਕੋਈ ਕੌਂਸਲਰ ਨਹੀਂ, ਮੈਂ ਤਾਂ ਇਹਦਾ ਪਹਿਲੋਂ ਵੀ ਸੇਵਾਦਾਰ ਹੀ ਸੀਗੇ ਅਤੇ ਅੱਜ ਵੀ ਸੇਵਾਦਾਰ ਹਾਂ, ਮੈਂ ਹੀ ਪੀਏ ਹਾਂ। ਸੋ ਕੋਈ ਮੈਂ ਬੰਦਾ ਨਹੀਂ ਰੱਖਿਆ ਹੋਇਆ ਕਿ ਕੋਈ ਜਿੰਨਾ ਵੀ ਜਿਹਨੂੰ ਵੀ ਕੋਈ ਕੰਮ ਹੁੰਦਾ ਮੈਂ ਸਿੱਧਾ ਆਪ ਆਪ ਉਹਦੇ ਨਾਲ ਪਹੁੰਚ ਕਰਦਾ ਹਾਂ, ਜਿਹੜਾ ਮੇਰੇ ਕੋਲ ਪਹੁੰਚ ਜਾਂਦਾ ਆ ਅਤੇ ਮੈਂ ਆਪ, ਉਹ ਮੇਰੇ ਕੋਲ ਸਿੱਧੇ ਆਉਂਦੇ ਨੇ। ਜੇ ਕੋਈ ਨਹੀਂ ਭੈਣ ਭਰਾ ਮੇਰਾ ਆ ਸਕਦਾ, ਮੈਂ ਉਹਨਾਂ ਦੇ ਕੋਲ ਜਾ ਕੇ ਆਪ ਜਾਂਦਾ। ਸੋ ਪੀਏ ਦਾ ਤਾਂ ਕੋਈ ਮਤਲਬ ਮੇਰੇ ਮੇਰੀ ਅਗਰ ਸੋਚ ਆ ਤਾਂ ਪੀਏ ਤਾਂ ਮੈਂ ਨਹੀਂ ਰੱਖਿਆ ਅਤੇ ਨਾ ਹੀ ਮੈਂ ਅੱਗੇ ਵੀ ਮੇਰੀ ਇਹੋ ਹੀ ਸੋਚ ਆ ਕਿ ਪੀਏ ਨਾ ਹੀ ਰੱਖਿਆ ਜਾਵੇ। ਸੋ ਮੈਂ ਡਾਇਰੈਕਟ ਮਿਲਦਾ ਜੀ, ਮੈਂ ਘਰਾਂ 'ਚ ਜਾ ਕੇ ਸਿੱਧਾ ਘਰਾਂ 'ਚ ਜਾ ਕੇ ਮਿਲਦਾ, ਲੋਕ ਮੈਨੂੰ ਸਿੱਧੇ ਆ ਕੇ ਮਿਲਦੇ ਨੇ। ਸੋ ਮੈਨੂੰ ਪੀਏ ਦੀ ਲੋੜ ਹੀ ਨਹੀਂ ਹੈ ਜੀ, ਕਿਉਂਕਿ ਮੇਰਾ ਪਰਿਵਾਰ ਆਏ, ਮੇਰਾ ਕੋਈ ਵੋਟਰ ਨਹੀਂ ਹੈਗੇ, ਮੇਰਾ ਪਰਿਵਾਰ ਨੇ।
ਠੀਕ ਹੈ,
ਸੋ ਪਰਿਵਾਰ ਨੂੰ ਸਿੱਧਾ ਹੀ ਮਿਲੀਦਾ, ਬੰਦਾ ਨਹੀਂ ਵਿੱਚ ਪਾਈਦਾ ਕੋਈ ਸਾਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਠੀਕ।
ਤੁਸੀਂ ਦੇਖਿਆ ਵਾਰਡ ਨੰਬਰ ਬਿਆਸੀ ਦੇ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਨੇ, ਜਿੱਥੇ ਰਾਤ ਦਾ ਸਮਾਂ ਹੋ ਗਿਆ, ਸਾਢੇ ਗਿਆਰਾਂ ਕਰੀਬ ਹੋ ਗਏ ਨੇ, ਇੰਨੀ ਗਰਮੀ ਪੈ ਰਹੀ ਆ, ਲੋਕ ਘਰਾਂ ਸੁੱਤੇ ਨੇ ਆਪਣਾ ਏਸੀ ਛੱਡ ਕੇ, ਪਰ ਅਸੀਂ ਦੇਖਿਆ ਵਾਰਡ ਨੰਬਰ ਬਿਆਸੀ ਦੇ ਕੌਂਸਲਰ ਸੰਦੀਪ ਸਿੰਘ ਆਮ ਆਦਮੀ ਪਾਰਟੀ ਤੋਂ ਆਪਣੇ ਇਲਾਕੇ ਵਿੱਚ ਕੰਮ ਕਰਾ ਰਹੇ ਨੇ। ਹੁਣ ਵੀ ਸੀਵਰੇਜ ਦਾ ਅਸੀਂ ਦੇਖਿਆ ਇਲਾਕੇ ਦਾ ਪੁੱਤ ਨੇ, ਨੌਜਵਾਨ ਨੇ, ਜਜ਼ਬਾ ਬਹੁਤ ਆ ਤੇ ਲੱਗਦਾ ਸ਼ਾਇਦ ਅਸਲੀ ਜਿੱਤ ਦਾ ਜਿਹੜਾ ਕਾਰਨ ਵੀ ਆ, ਸਭ ਤੋਂ ਵੱਡੀ ਲੀਡ ਜਿੱਤਣ ਦਾ ਇਹੋ ਕਾਰਨ ਆ ਵੀ ਲੋਕਾਂ ਵਿੱਚ ਵਿਚਰਦੇ ਨੇ। ਅਸੀਂ ਦੇਖਿਆ ਹਮੇਸ਼ਾ ਲੋਕਾਂ ਦੇ ਲਾਂਭੇ ਹੁੰਦੇ ਨੇ ਯਾਰ, ਖਾਸ ਕਰਕੇ ਯਾਰ ਕੌਂਸਲ ਬਣ ਗਏ ਨੇ, ਪੰਜ ਸਾਲ ਬਾਅਦ ਲੋਕਾਂ ਦੇ ਮਗਰ ਮਗਰ ਫਿਰ ਲੋਕ ਫਿਰਦੇ ਨੇ ਵੀ ਯਾਰ ਸਾਡਾ ਕੰਮ ਕਰਾ ਦਿਓ। ਪਰ ਮੈਨੂੰ ਲੱਗਦਾ ਵੀ ਪਚਾਸੀ ਨੰਬਰ ਵਾਰਡਾਂ 'ਚੋਂ ਕੋਈ ਪਹਿਲਾ ਕੌਂਸਲ ਹੋਊਗਾ ਆਮ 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 ਆਦਮੀ ਪਾਰਟੀ ਦਾ ਜਿਹੜਾ ਵੀ ਲੋਕਾਂ ਦੇ ਕੰਮ ਕਰਾ ਰਿਹਾ, ਲੋਕਾਂ ਦੇ ਬੂਹੇ ਖੜਕਾ ਰਿਹਾ ਵੀ ਦੱਸੋ ਮੇਰੇ ਲਈ ਸੇਵਾ ਦੱਸੋ ਕੋਈ ਕੰਮ ਹੈਗੀ ਆ। ਤੇ ਮੋਹਰਾਂ ਦੀ ਬੜੀ ਤੰਗੀ ਆਉਂਦੀ ਆ, ਜਦੋਂ ਕਿਤੇ ਮੋਹਰ ਲਵਾਉਣ ਦੀ ਵਾਰੀ ਆਉਂਦੀ ਆ, ਕਈ ਲੋਕ ਬੜਾ ਕਹਿੰਦੇ ਨੇ ਕੌਂਸਲਰ ਵੀ ਯਾਰ ਕਿੱਥੋਂ ਆਇਆ ਵਾ, ਬੜੀ ਪੁੱਛਗਿੱਛ ਕਰਦੇ ਨੇ, ਪਰ ਇਹਨਾਂ ਕਹਿਣਾ ਵੀ ਮੋਹਰ ਮੇਰੇ ਕੋਲ ਹੁੰਦੀ ਆ, ਜਿੱਥੇ ਜੀ ਕਰਦਾ ਜਾ ਕੇ, ਜੇ ਕੋਈ ਨਹੀਂ ਘਰੇ ਆ ਸਕਦਾ ਉਹਨਾਂ ਦੇ ਘਰੇ ਜਾ ਕੇ ਹੀ ਜਿਹੜੇ ਕੰਮ ਕਰਾਏ ਜਾ ਰਹੇ ਨੇ। ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਆ। ਲੱਗਦਾ ਸਾਨੂੰ ਆਪਣੇ ਬਾਕੀ ਵੀ ਜਿਹੜੇ ਕੌਂਸਲਰ ਨੇ ਵਾਰਡ ਨੰਬਰ ਪਚਾਸੀ ਦੇ ਇਸੇ ਤਰ੍ਹਾਂ ਜਿਹੜੇ ਨੌਜਵਾਨ ਨੇ, ਜਿਹੜੇ ਜਜ਼ਬੇ ਨੇ, ਬਿਨਾਂ ਪੱਖਪਾਤ ਤੋਂ ਇਲਾਕੇ 'ਚ ਕੰਮ ਕਰਨਾ ਚਾਹੀਦਾ ਤਾਂ ਕਿ ਫਿਰ ਜਿਹੜਾ ਲੋਕੀ ਮੌਕਾ ਦੇ ਸਕਣ। ਕਿ ਲੱਗਦਾ ਨਹੀਂ ਹਮੇਸ਼ਾ ਕਹਿੰਦਾ ਸੀ ਰਾਜ ਨਹੀਂ ਸੇਵਾ ਵਾ, ਇਹ ਗੱਲ ਸੱਚ ਆ?
ਦੇਖੋ ਜੀ, ਮੈਂ ਤਾਂ ਰਾਜ ਨੂੰ ਸਮਝਿਆ ਹੀ ਨਹੀਂ ਸੀਗਾ, ਮੈਂ ਤਾਂ ਸੇਵਾ ਹੀ ਸਮਝ ਰਿਹਾ। ਸੋ ਮੈਂ ਪਿਛਲੇ ਤਿੰਨ ਸਾਲ ਤੋਂ ਵੀ ਸੇਵਾ ਹੀ ਸਮਝੀ ਸੀਗੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਐਜ਼ ਆ ਸੇਵਾ ਸਮਝ ਕੇ ਹੀ ਕਰਾਂਗੇ। ਸੋ ਮਾਲਕ ਅੱਗੇ ਹੀ ਅਰਦਾਸ ਬੇਨਤੀ ਵੀ ਆ ਕਿ ਸਾਡੀ ਜਿਹੜੀ ਸੋਚ ਆ ਮੇਰੀ ਇਹੋ ਜਿਹੀ ਬਣਾਈ ਰੱਖਣ ਅਤੇ ਆਪਣੇ ਇਲਾਕੇ ਦੀ ਜਿਹੜੀ ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹੀਏ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਵਾਰਡ ਨੰਬਰ ਬਿਆਸੀ ਦੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।